ਨੀ ਮੇਰੀ ਨਾਣੋ।
ਮਾਸੀ ਜੀ।
ਨੀ ਮੇਰੀ ਨਾਣੇ, ਨੀ ਮੇਰੇ ਨਾਣੇ, ਨੀ ਮੇਰੇ ਨਾਣੇ, ਨੀ ਮੇਰੇ ਨਾਣੇ, ਨੀ ਮੇਰੇ ਮਸ਼ਾ ਮਸ਼ਾ ਦੇ, ਨੀ ਮੇਰੇ ਮਸ਼ਾ
ਮੈਂ ਵੀ ਆ। ਉਹ ਥੱਲੇ ਲੰਮਾ ਹੋ।
ਬੱਚੇ ਆ ਆਪਣੇ।
ਮਸ਼ਾ।
ਹੋਰ ਕਿੱਦਾਂ ਮਾਸੀ? ਉਹ ਪਰੇ ਉਹ ਪਹਿਲਾਂ ਮੈਂ ਵੀ ਮਾਸੀ ਆ।
ਨੀ ਮਾਸੀ।
ਇਹ ਪਤਾ ਕਾਹਦੇ ਮਿਲਦਾ ਮਾਸੀ?
ਹਾਂਜੀ।
ਇਹਨੇ ਹੁਣ ਰਸੋਈ ਦਾ ਕੰਮ ਕਿੱਥੋਂ ਫੜਨਾ? ਇਹ ਕਹਿੰਦਾ ਮਾਸੀ ਦੀ ਵੀ ਰਸੋਈ ਬਣਾਉਣੀ ਯਾਰ।
ਆ ਜਾ ਲੈ ਮੇਰੇ ਪੁੱਤ ਤੋਂ।
ਐਕਸਕਿਊਜ਼ ਮੀ, ਆਪਾਂ ਸਟਾਈਲ
ਹਾਂਜੀ ਪੁੱਤ। ਜੀ ਦਾ ਦੁਆਨੀਆਂ ਮਾਂ।
ਜੋ ਆਪਾਂ ਕਰੀਏ, ਇੱਕ ਮਿੰਟ ਥੋੜਾ, ਐਕਸਕਿਊਜ਼ ਮੀ, ਹੈਲੋ।
ਮਾਸੀ, ਮਾਸੀ ਇਦਾਂ ਨਹੀਂ ਮਾਸੀ ਜੀ। ਉਹਨੇ ਕਿੱਦਾਂ ਕਿਹਾ ਕਿ ਮੇਰਾ ਸਟਾਈਲ, ਕਿ ਮੇਰਾ ਸਟਾਈਲ।
ਮੇਰਾ ਵੀ ਸਟਾਈਲ, ਮੇਰਾ ਸਟਾਈਲ।
ਹਾਂ, ਆਈ ਨੋ, ਆਪਾਂ ਜੋ ਕਰੀਏ ਤਾਂ ਹਾਈ
ਹਾਂ।
ਮਾਸੀ ਸਤਿ ਸ਼੍ਰੀ ਅਕਾਲ।
ਲੈਵਲ ਹੋਵੇ, ਇਹਨਾਂ ਦਾ ਪੁਰਾਣਾ ਲੈਵਲ ਠੀਕ ਹੈ।
ਉਹ ਲੈ ਇੱਧਰ ਮੇਰੇ ਪੁੱਤ ਦਾ ਮੂੰਹ
ਇੱਕ ਮਿੰਟ, ਓਪਨ ਦਾ ਪਲੀਜ਼ ਡੋਰ ਨਾਓ।
ਕਾਹਦੇ ਕਾਹਦੇ?
ਉਹ ਆਹ ਦਰਵਾਜ਼ਾ ਮਾਸੀ ਦਾ ਕਿਤੇ ਚੇਂਜ ਹੋਣਾ।
ਉੱਪਰ ਨੂੰ ਕਰ ਇੱਥੇ।
ਮਾਸੀ
ਇਹ ਆਪਾਂ ਮਾਸੀ ਮੇਰੀ ਗੱਲ ਸੁਣੋ, ਦੇਖੋ ਆਪਾਂ ਹੁਣ ਆਏ ਆ, ਆਪਾਂ ਨੂੰ ਕਾਹਦੀ ਖੇਚਲ ਕਰਨੀ ਪੈਣੀ, ਨਿਆਣਾ ਹੋਵੇ ਵੱਡਾ ਹੈ, ਆਪਾਂ ਸੈਂਸਰ ਲਾ ਲੈਣਾ ਆਟੋਮੈਟਿਕ ਓਪਨ। ਮੇਰੀ ਗੱਲ ਸੁਣੋ, ਸਮਝਦੇ ਨਹੀਂ।
ਭਾਸ਼ਾ ਦਵਾ
ਖਰਚਾ ਨਾ ਬਹੁਤਾ ਹੋਵੇ।
ਘਰ ਦਾ ਘਰ ਦਾ ਬੰਦਾ ਹੈ।
ਦਵਾ ਲਿਆਉਣੇ। ਹੈਲੋ, ਇੱਕ ਮਿੰਟ, ਫੌਜੀ ਸਾਹਿਬ ਕਿੱਧਰ ਨੇ?
ਮੇਰੀ ਗੱਲ ਸੁਣੋ,
ਪੈਨਸਲ ਤੇ ਹੌਲੀ ਹੌਲੀ ਦੇਈ ਜਾਇਆ।
ਮੇਰੇ
ਘਰ ਦਾ ਬੰਦਾ ਹੋਵੇ,
ਆਹ ਦੇਖੀ ਮਾਸੀ ਉਹਨਾਂ ਨੇ
ਮੈਂ ਘਰ ਦਾ ਹੀ ਆ ਪੁੱਤ
ਮੇਰੀ
ਫੈਸਲਾ ਹੋਵੇ।
ਮੇਰਾ।
ਗੱਲ ਸੁਣੋ ਵੀ
ਆਹ ਮਾਸੀ ਉਹਨਾਂ ਦਾ ਫੈਸਲਾ ਮਾੜਾ।
ਮਾਸੀ ਆ ਦੰਦੀ ਜੇ ਕੀ ਕਰਦੀ ਆ? ਪਰੇ ਹੋ, ਏਦਾਂ ਦੀਆਂ ਗੱਲਾਂ। ਹੋਰ ਕਿਆ।
ਹੈ।
ਮਾਸੀ, ਘਰ ਦਾ ਬੰਦਾ ਹੋਵੇ। ਸਤਿ ਸ਼੍ਰੀ ਅਕਾਲ।
ਨਹੀਂ, ਕੋਟੀ ਏਦਾਂ ਦੀ ਜਾਕਟ ਕਹਿੰਦਾ।
ਕੋਟੀ ਨਾ
ਕਿ ਉਹ ਮਹਿੰਦੇ ਨੇ ਤੇ ਇਹਨਾਂ ਨੇ ਮੌਲ ਦਾ ਕੱਲ ਲੈ ਕੇ ਆਂਦੇ ਕੱਪੜੇ,
ਜੈਕਟ ਨਹੀਂ ਸੀ,
ਮਾਲ ਚ।
ਮਾਲ ਜਗ੍ਹਾ ਕੱਪੜੇ ਲੈ ਕੇ ਆਂਦੇ।
ਜੈਕਟ ਨਹੀਂ ਸੀ,
ਮਾਸੀ ਕੀ ਹੋਇਆ?
ਆ ਚੜ ਗਈ
ਕੀ ਚੜ ਗਈ?
ਚਿੱਟੇ ਰੰਗ ਦੀ ਸੀ ਸਵੈਟ ਸ਼ਰਟ
ਦੁਆ ਅੰਦਰ।
ਕਿੱਥੇ?
ਸਵੈਟਰ।
ਹਾਂ, ਚਿੱਟੇ ਰੰਗ ਦੇ ਪੂਰੀਆਂ ਬਾਹਾਂ।
ਉਹ ਤੈਨੂੰ ਪਤਾ ਉਹ ਨਹੀਂ, ਅਸੀਂ ਨਹੀਂ ਹੈਗਾ ਤੇਰੇ ਲਿਫਾਫੇ ਖੋਲ।
ਕਹਿੰਦਾ ਮੈਨੂੰ ਪਤਾ ਅੰਦਰ ਕੀ ਕਹਿੰਦਾ, ਕਹਿੰਦਾ ਮਾਸੜ ਨੇ ਦੱਬ ਲਿਆ।
ਮੇਰੀ ਗੱਲ ਸੁਣ ਲੈ।
ਤਾਂ ਹੀ ਤਾਂ ਮੈਂ ਜਾਣਾ ਨਹੀਂ ਸੀ ਹੁਣ।
ਨਹੀਂ, ਇਹਨੇ ਕਿਹਾ, ਕਹਿੰਦਾ ਮੈਨੂੰ ਅੰਦਰ ਕੀ ਕਹਿੰਦਾ ਮਾਸੜ ਨੇ ਦੱਬ ਲਿਆ।
ਆ ਦੇਖ ਲੈ, ਉਹ ਲਿਫਾਫੇ ਮੈਨੂੰ
ਮੈਂ ਕਿਹਾ ਮਾਸੜ ਨੇ ਦੇਤੀ ਕਿਸੇ ਨੂੰ,
ਨਹੀਂ, ਦੱਬ ਲਿਆ ਕਹਿੰਦਾ।
ਮੈਂ ਕਿਸੇ ਨੂੰ ਮੈਂ ਕੋਈ ਚੀਜ਼ ਦਿੰਦਾ ਹੀ ਨਹੀਂ ਇੱਕ ਮਹੀਨੇ ਤੋਂ ਬਿਨਾਂ।
ਨਹੀਂ, ਇਹਨੇ ਕਿਹਾ, ਇਹਨੇ ਕਿਹਾ ਮੈਨੂੰ, ਕਹਿੰਦਾ ਮਾਸੜ ਨੇ ਦੱਬ ਲਿਆ।
ਆ ਦੇਖ ਇੱਧਰ ਨੂੰ, ਦੇਖ ਮੈਂ ਮਹਿੰਦੇ ਲਈ ਕਿੱਦਾਂ ਦੀਆਂ ਨੇ ਚੱਲੀਆਂ।
ਐਨੇ ਦਿੱਤੀ ਆ।
ਇਹਨੇ ਦਿੱਤੀ ਆ ਤੇ ਮਾਸੀ ਨੇ ਕਹਿੰਦਾ ਦੱਬ ਲਈ।
ਉਹਦੇ ਤੇਰਾ ਮਾਸੜ ਨੇ ਦਿੱਤੀ ਆ ਤੇ ਹਾਂ ਮਹਿੰਦੇ ਨਾ।
ਹਾਂ,
ਮੈਂ ਕਿਹਾ ਹੁਣ ਕੱਢ ਲਈ ਆ।
ਮੇਰੀ ਗੱਲ ਸੁਣੋ ਮਾਸੀ, ਤੁਸੀਂ ਇਹਨਾਂ ਨੂੰ ਨਾ ਦਿਖਾਓ, ਉੱਥੇ ਤੱਕ ਨਹੀਂ ਪਹੁੰਚਣਾ ਸਮਾਨ, ਉਹ ਸਮਾਨ ਨਹੀਂ ਪਹੁੰਚਣਾ, ਤੁਸੀਂ ਚੋਰੀ ਫੜਾਓ ਇਹਨਾਂ ਤੋਂ।
ਹਾਂ ਹਾਂ, ਹਾਏ ਨੀ ਲੈ, ਇਹ ਛਿੱਤਰ ਵੀ ਖਾਊਗਾ। ਲੈ ਮੇਰੀ ਗੱਲ ਸੁਣ ਲੈ, ਮਿੰਦੇ ਦਾ ਆ।
ਆਹ ਡੈਡੀ ਦਾ ਆ।
ਹਾਂ,
ਮਿੰਦਾ ਤੇਰੇ ਭਰਾ ਦਾ ਜੀਜਾ ਲੱਗਦਾ ਉਹਦਾ, ਇਹ ਕਿਸੇ ਨੇ ਹੱਥ ਨਹੀਂ ਲਾਉਣਾ। ਹੈਲੋ, ਐਕਸਕਿਊਜ਼ ਮੀ,
ਉਹ ਦੇ ਤਾਂ
स्टाइल में रहने का, स्टाइल से आशीर्वाद देने का।
ਦਵਾਈ ਚੜ ਗਈ।
ਇਹ ਤਾਂ ਪਾਇਆ ਹੀ ਨਹੀਂ ਅਜੇ ਤਾਂ, ਇੱਥੇ ਪਰੋਂ ਜਾਂ ਲਿਆਏ ਆ ਉਹਦੇ ਫਿਰ।
ਹਿੱਟ ਪਾਈ ਹੈ ਨਾ। ਨਹੀਂ, ਬੁੜੀਆਂ ਦੇ ਬੈਗ
ਮੈਂ 20 ਵਾਰੀ ਦੇਖਿਆ ਮਾਸੜ।
ਨਹੀਂ ਪਾਇਆ ਨਹੀਂ ਇਹ।
ਨਹੀਂ ਫਰੋਲੀਦੇ ਹੁੰਦੇ।
ਉਹ ਤੂੰ ਰੱਖ ਦੇ।
ਉਹ ਤੂੰ ਕੀ ਉਹ ਫਰੋਲਾ ਫਰਾਲੀ ਕਰੀ ਜਾਂਦੇ ਬੈਗ ਦੀ, ਆਹ ਬੰਦਾ ਦੇਖ ਲਓ।
ਰੱਖਣ ਲੱਗੀ ਆ।
ਯਾਰ ਮੈਨੂੰ ਵੀ ਕੁਛ ਦੇ ਦਿਓ, ਮੈਂ ਵੀ ਨਾਲ ਹੀ ਆਇਆ ਆ।
ਮਾਸੜ ਕੋ ਆ ਨਵੀਆਂ ਤੋਂ ਨਵੀਆਂ ਜੈਕਟਾਂ। ਚਲੋ ਜੀ, ਪੱਗਾਂ ਲੈ ਲਈਆਂ ਨਾਲ।
ਚਲੋ,
ਹਾਂ,
ਕਿਹੜੇ ਕਿਹੜੇ ਰੰਗ ਦੀ
ਦੋ ਹੀ ਆ ਕਾਲੀ ਤਾਂ।
ਇੱਕੋ ਹੀ ਤਾਂ ਮਾਸੜ ਆ ਸਾਡਾ ਜਿਹੜਾ
ਮੈਂ ਕਰਨੀਆਂ ਬਹੁਤੀਆਂ ਨੇ,
ਹੈ?
ਵਿਚਾਰਾ
ਇੱਕ ਥੋੜੀ ਹੈ ਕਾਲੀ,
ਹੈ
ਮੈਨੀਆਂ ਕਰਾਉਣ ਨੂੰ ਤੁਰਿਆ ਫਿਰਦਾ ਨਾਲ ਨਾਲ।
ਇੱਕ ਥੋੜੀ ਹੈ। ਮੈਂ ਕਿੱਥੇ ਜਾਣਾ?
ਪਰ ਆਹੋ ਹੁਣ ਹਟ ਗਿਆ ਸੀ, ਮੈਂ ਵੀ ਕਹਿੰਦਾ
ਇਹ ਕਹਿੰਦਾ ਮਾਸੜ ਜੀ, ਕਹਿੰਦਾ ਮੈਡੀ ਮੇਰੀ ਹੋਣੀ
ਸਾਲੀ ਘਰ
ਮੈਂ ਲੱਗੀ ਤਿਆਰ ਕੀਤਾ।
ਚਾਹੀਦੀ ਆ।
ਨਹੀਂ, ਐਕਸਕਿਊਜ਼
ਇਹਦੀ ਹੋਣੀ ਹੈ।
ਉਹ ਕਹਿੰਦਾ ਮੇਰੀ ਹੋਣੀ ਚਾਹੀਦੀ ਆ।
ਮੀ, ਖੈਰੇ ਵਾਲਾ ਖੱਲੜਾ ਛੱਡਣਾ ਨਹੀਂ। ਤੁਸੀਂ ਕਿਉਂ ਰੁੱਸ ਗਏ ਸੀ?
ਨਾ, ਮੈਂ ਰੁੱਸਿਆ ਤਾਂ ਨਹੀਂ ਮੈਂ।
ਲੈ ਹਵਾ ਤਾਂ ਆਈ ਜਾਂਦੀ ਹੁੰਦੀ, ਮੰਮੀ ਨੇ ਮਿੰਨਤਾਂ ਕਰ ਕਰ ਮਨਾਇਆ।
ਲੈ, ਉਹ ਚੁੱਪ ਕਰ ਜਾ।
ਇਧਰ ਆ ਬੱਚੀ, ਉਹ ਕਿੱਧਰ ਹੋਆ ਬੇਟਾ? ਆਓ ਇੱਧਰ। ਕੋਟੀ ਬੜੀ ਸੋਹਣੀ ਆ। ਇੱਕ ਮਿੰਟ, ਸਟਾਈਲ ਲਾਈਨ ਕੀਤੀ ਇਹ। Why do this your now?
ਘਰ ਦੀ ਸੈਟਿੰਗ ਕਰਨ ਵਾਲੀ ਆ।
ਸੈਟਿੰਗ ਸਾਡੀ ਕਰਦੇ ਐਨੇ ਤੇਰਾ 25-30 ਲੱਖ ਰੁਪਈਆ ਲਵਾ ਦੇਣਾ। ਮੈਂ ਤੈਨੂੰ ਇਹਨਾਂ ਦੱਸਤਾ, ਉਹਨੂੰ ਅਟੈਕ ਕਰਾ ਲਿਆ ਸੀ ਮੋਹਨ ਸਾਹਿਬ ਨੂੰ।
ਨਹੀਂ ਨਹੀਂ, ਆਪਾਂ ਦੁਬਾਰਾ ਹੀ ਭਰਤੀ ਕਰਾ ਦਾਂਗੇ ਉਹ।
ਉਹ ਮਿਹਨਤ ਵਾਲੀ ਗੱਲ ਆ ਭਰਾਵਾ, ਜਿਹੜੀ ਉਹ ਰੋਟੀ ਖਾਂਦੇ ਆ, ਦਵਾਈ ਦਾਰੂ ਤੁਰਦੀ ਆ, ਉਹ ਤੋਂ ਵੀ ਵਾਂਝੇ ਨਾ ਰਹਿ ਜਾਣ।
ਮੇਰੀ ਗੱਲ ਸੁਣ ਮਾਸੀ, ਕਮਰਿਆਂ ਦੀ ਕੋਈ ਪ੍ਰਾਈਵੇਸੀ ਨਹੀਂ।
ਹੂੰ
ਇੱਥੇ ਸੌਂ ਜਿਵੇਂ ਤਾਕੀਆਂ ਤੁਸੀਂ ਬਾਹਰ ਇਦਾਂ ਲਈਆਂ ਆ ਜਿੱਦਾਂ ਕੌਣ ਸੌਣ ਲੱਗਾ। ਇੱਧਰ ਵੀ ਇਦਾਂ ਹੀ ਆ, ਪਿੱਛੇ ਵੀ ਇਦਾਂ ਹੀ ਆ।
ਹੂੰ
ਉਹ ਪਤਾ ਨਹੀਂ ਲੱਗਦਾ, ਜਿਹੜਾ ਮਰਜ਼ੀ ਅੰਦਰ ਵੜ ਜਾਵੇ।
ਹੂੰ।
ਸਾਰਾ ਕੁਝ ਤਾਂ ਓਪਨ ਹੈ, ਬੰਦ ਕਰਨੀ, ਪ੍ਰਾਈਵੇਸੀ ਬਣਾਉਣੀ ਆ।
ਅੱਜ ਕਰ ਲਈ ਜਿੱਦਾਂ ਕਰਨੀ ਕਰ ਲਈ, ਚੰਗਾ।
ਤੇ ਲਿਆ ਮੈਂ ਸਵੇਰ ਮਿਸਤਰੀ ਇੱਕ ਫੋਨ ਕਰਦਾ ਮੈਂ।
ਲੈ ਲੈ ਲੈ। ਲੈ ਆਈ ਪੁੱਤ, ਲੈ ਆਈ।
ਹਾਂ, ਆ ਜਾ ਚੱਲੀਏ।
ਬੇ ਚੁੰਨੀ ਤਾਂ।
ਇੱਥੇ 4 ਦਿਨ ਭੈਣ ਚ ਮਾਸੜ ਬਿਮਾਰ ਰੱਖ ਦੇਣਾ ਅਸੀਂ। ਚਲੋ ਮਾਸੜ ਜੀ, ਉੱਠੋ ਉੱਠੋ। ਹਾਂ,
ਉਹ ਮਨੀ ਆਇਆ, ਚਲੀਏ।
ਇੱਕ ਤਾਂ ਜੱਟ ਨੂੰ ਫੋਨ ਵੀ ਬਹੁਤ ਆਉਂਦੇ ਆ।
ਜੁੱਤੀ ਪਾਓ ਜੀ, ਜੁੱਤੀ, ਜੁੱਤੀ ਪਾਓ।
ਜੁੱਤੀ ਪਾਓ।
ਜੁੱਤੀ ਪਾਓ ਕਹਿੰਦਾ ਆ।
ਹੋਰ ਆਹੋ ਵੇ, ਤੁਸੀਂ ਸੁਣਾਉਂਦੇ ਕਾਹਦੇ ਆ?
ਮਾਸੜ ਨੂੰ ਉੱਤੇ ਬਿਠਾ ਲਿਓ ਹੈ।
ਨਹੀਂ ਮਾਸੜੇ, ਤੁਸੀਂ ਬਹਿ ਜਾਓ, ਪਿੱਛੇ ਬਹਿ ਜਾਓ।
ਮਾਸੜ ਦੇ ਮੂੰਹ ਨਹੀਂ ਪੈਣਾ।
ਪਿੱਛੇ ਬਿਠਾ ਲਾ।
ਉਹ ਸਾਲੀ ਦੇ ਚੱਲਾਂ, ਮਾੜਾ ਜਿਹਾ ਖੁਸ਼ ਹੋ ਜਾ।
ਮਾਸੜ ਨੇ ਮੂੰਹ ਦੇ ਕਿੱਦਾਂ ਯਾਰ ਰੋਬ ਯਾਰ, ਮਾਸੜਾ ਮਰਿਆ ਪਿਆ।
ਬੰਦਾ ਰਹਿੰਦਾ ਰੋਬ ਹੋ ਜਾਂਦਾ ਜਦੋਂ
ਕੀ ਕਿਹਾ ਆ ਯਾਰ ਜਵਾਕ ਨੂੰ, ਕੀ ਕਿਹਾ ਯਾਰ? ਰੋਬ ਹੀ ਖਤਮ ਹੋ ਗਿਆ, ਚਿਹਰੇ ਤੇ ਸਾਲਾ ਨੂਰੇ ਹੀ ਨਹੀਂ ਰਿਹਾ।
ਮਾਸੀ ਨੇ ਮੈਂ ਰੱਖਿਆ ਡਰਾਇਆ ਪਿਆ, ਡਰਾਇਆ ਪਿਆ।
ਓ ਯਾਰ ਜਾ, ਮੈਂ ਵਾਲੀ ਗੱਲ ਆ, ਮੇਰੇ ਯਾਰਾਂ ਦੇ
ਚਲੋ ਤੁਸੀਂ ਮੋਹਰੇ ਬੈਠੋ।
ਉਹ ਬਹਿ ਜਾਂਦੇ ਆ,
ਲਿਫਾਫੇ ਨਾ ਪਾੜ ਦਿਓ ਭਰਾਵਾ, ਮੈਂ ਤੈਨੂੰ ਹੁਣ ਦੱਸ ਦਿੱਤਾ। ਓਏ ਧਿਆਨ ਨਾਲ, ਜਿੰਨੀ ਖਿੱਚਾ ਤੁਸੀਂ ਇਹਨਾਂ ਦੇ ਕੱਪੜੇ ਦੇ ਕਰਦੇ।
ਜਾਂ ਮੋਹਰੇ ਬਹਿ ਜਾ ਜਾ ਕੇ।
ਕੀ ਹੋਇਆ?
ਜਾਵੋ ਤੁਸੀਂ ਮੋਹਰੇ ਬੈਠੋ।
ਉਹ ਬਹਿ ਜਾਂਦੇ ਆ, ਬਹਿ ਜਾਂਦੇ ਆ।
ਓ ਯਾਰ ਅਸੀਂ ਚੱਲੇ। ਐਦਾਂ ਦੇ ਨਾਲ ਤਾਂ ਸਾਲੀ ਗੱਡੀ ਖੜੀ ਉੱਤੇ ਤੋੜ ਕੇ ਤੋੜ ਦੋ ਮੈਨੂੰ ਪਿੰਡ ਯਾਰ, ਇਹਨੂੰ ਮੈਨੂੰ ਮਾਰੋ ਕੇ ਲੈ ਗੱਡੀ ਥੱਲੇ ਦੇ ਕੇ।
ਮੇਰੇ ਨਾਲ
ਆਹ ਵੇ ਕੰਮ ਨਿਬੜੇ ਸਾਲਾ। ਲੈ ਇੱਕ ਤਾਂ ਭੈ ਚ ਉਹੀ ਨੂੰ ਪਤਾ ਨਹੀਂ ਕਿੱਥੋਂ ਸੱਪ ਫੱਦ ਸੁੰਘ ਜਾਂਦਾ ਸਾਡਾ, ਸਾਲੇ ਨਾਲੇ ਹੀ ਆ ਜਾਂਦੇ ਆ।
ਲੜ ਚੱਲ ਵਾਲਾ ਆਇਆ ਤੇਰਾ।
ਬੜਾ ਬਹੁਤ ਅੱਛਾ। ਮਾਈ ਗੋਡ, ਇੰਨੇ ਟੈਟੂ ਭੈਣ ਚੋ ਕਿਸੇ ਡਰੇਕ ਦੇ ਨਹੀਂ ਹੋਣੇ ਜਿੰਨੇ ਤੁਸੀਂ ਬਣਾਏ ਹੋ ਆ।
ਹਾਏ
ਕੀ ਜਾਂ ਗੁਆਚ ਗੂਚ ਚੱਲੇ
ਪੋਤਾ ਹੀ ਮੇਰਾ ਇਦਾਂ ਦਾ ਆ।
ਰੱਖ ਦੇ
ਆ ਪੋਤਾ ਤੁਹਾਡਾ ਗੁਆ ਚੱਲਾ ਸੀ।
ਆਹੋ, ਇਹ ਫਿਰ ਲੱਭਣਾ ਮਾੜਾ ਆ।
ਫੇ ਕੀ ਹੋਇਆ? ਅੱਛਾ, ਟੈਟੂ ਧੌਣ ਵਾਲਾ ਪਲੇ ਬੋਏ ਵੀ ਇਹ ਆਹ ਦੇ ਧੌਣ ਦੇ ਪਲੇ ਬੋਏ ਆ।
ਮੇਰਾ ਪੋਤਾ ਆ, ਮੇਰਾ ਪੋਤਾ।
ਉਹ ਪੋਤਾ ਤੇਰਾ ਹੀ ਰਹਿਣਾ, ਅਸੀਂ ਕਿਹੜਾ ਨਾਲ ਲੈ ਜਾਣਾ। ਮਾਰੋ ਤੇਰੀ ਮਰਗੰਡੀ ਆ ਤੇ ਤੇਰੀ
ਨਹੀਂ, ਉਹ ਉਲਟੀ ਗਾਣੀ ਬਣੀ ਐਡਜਸਟਮੈਂਟ ਹੁਣ ਫੇ।
ਉਹ ਰਹਿਣ ਦੇ ਮਰਗੰਡੀ ਨੂੰ, ਪੋਤਾ ਮੇਰਾ ਉਹ।
ਮਰਗੰਡੀ ਤੇ ਲੈ।
ਨਹੀਂ, ਤੁਸੀਂ ਵਿਆਹ ਤੁਸੀਂ
ਓ ਯਾਰ ਤੇਰਾ ਹੀ ਆ ਯਾਰ। ਉਹ ਤੂੰ ਯਾਰ ਮੋਰੇ ਬਹਿ, ਪੋਤਾ ਤੂੰ ਮੋਰੇ ਬਹਿ ਮਰਗਾੜ ਤੇ ਆ ਵੇ ਰਾਤ ਰੋ ਯਾਰ ਬੱਸ ਕਰੋ, ਇਹ ਟਰਾਲੀ ਆ ਭੈਣ ਚੋ ਸਮਾਨ ਲੱਦੀ ਜਾਂਦੇ ਆ।
ਆ ਲੈ ਮੰਨੇ ਓਏ।
ਓ ਯਾਰ ਮੇਰੇ ਔਜਲੇ, ਉਹ ਹੈਲੋ ਭਰਾ, ਜਿਆਦਾ ਉੱਪਰ ਜੰਗਲਾਂ ਲਾ ਜਾਂ ਪਿੱਛੇ ਟਰਾਲੀ ਪਵਾ ਛੋਟੀ। ਐਦਾਂ ਦਾ ਔਖਾ ਇਹ ਯਾਰੀ ਦੋਸਤੀ ਚ ਗੱਲਾਂ ਨਹੀਂ ਪੁੱਗਣੀਆਂ ਹੈਗੀਆਂ। ਐਡੂ ਚੰਗਾ ਛੋਟਾ ਹਾਥੀ ਪਾ ਲਾ, ਜਿਹੜਾ ਸਾਲਾ ਬੈਠਿਆ ਕਰੇ ਬੈਠਿਆ ਕਰੇ, ਇਹਦੇ ਪਿੱਛੇ ਲੋੜ ਆ।
ਆ ਵੀ ਲੈ, ਇਹ ਵੀ ਮੋਹਰੇ ਲੈ ਕੇ ਬਹਿ ਜਾਣਾ
ਆ ਕੀ ਲੈ ਲਿਆ ਗੋੜ?
ਬੇ ਆ ਵੀ।
ਕੀ ਹੈ
ਆਲੂ ਹੈ।
ਆਲੂ ਮਟਰ।
ਕਿਹਦੇ ਲਈ ਯਾਰ? ਅਸੀਂ ਨਹੀਂ
ਕੀ ਹੋਇਆ ਮਾਸੀ?
ਨਹੀਂ ਨਹੀਂ ਰੱਖਣਾ।
ਏ ਮਾਸੀ, ਤੂੰ ਹੋਰ ਹੋਰ ਡਿਪਰੈਸ਼ਨ ਪਾ ਦੇ ਇਹਨਾਂ
ਮੇਰੀ ਗੱਲ ਸੁਣੋ,
ਭਾਜੀ, ਇੱਥੇ ਆ ਜਾ,
ਨੂੰ। ਤੂੰ
ਚੱਲ ਬੈਠ।
ਆ ਜਾ।
ਮੈਨੇਜ ਹੋ ਜਾ।
ਮੈਂ ਕਹਿੰਦਾ ਇੱਥੇ ਥੋੜੀ
ਓ
ਉਹ ਮੇਰਾ
ਬੈਠ।
ਯਾਰ ਮੈਂ ਬਹਿ ਜਾਣਾ ਯਾਰ, ਤੁਸੀਂ ਇੱਦਾਂ ਲੜੋ ਨਾ।
ਭਰਾ
ਜੇ ਬੰਦੇ ਨਹੀਂ ਪੂਰੇ ਹੁੰਦੇ ਮੈਂ ਬਹਿ ਜਾਣਾ ਯਾਰ, ਛੱਡੋ ਯਾਰ।
ਹਾਏ ਆਵੇ ਡਿੱਗੀ ਚ ਕਿੱਦਾਂ ਬੈਠੂੰਗਾ ਸਾਹਿਬ?
ਜਾਨ ਅਸੀਂ ਉੱਪਰ ਬਹਿ ਜਾਂਦੇ ਹਾਂ, ਤੁਸੀਂ ਬਹਿਣ ਵਾਲੇ ਬਣੋ। ਇਹਨਾਂ ਦਾ ਫੇਸ ਪਹਿਲਾਂ ਸਹੀ ਕਰੋ। ਜੇ ਹਿਸਾਬ ਨਾਲ ਇਹ ਰੀਡਿਟੇਲ ਹੋਇਆ ਮੈਨੂੰ ਘਟਾਣ, ਮੈਨੂੰ ਉਲਟੀ ਆ ਜਾਣੀ। ਮੇਰੇ ਤੋਂ ਇਦਾਂ ਦਾ ਨਰਵਸ ਬੰਦਾ ਨਹੀਂ ਦੇਖ ਹੁੰਦਾ। ਮੈਂ ਤਾਂ ਅੱਗੇ ਡਿਪਰੈਸ਼ਨ ਚ ਨਿਕਲਿਆ, ਮੇਰੇ ਤੋਂ ਆਹ ਕੁਝ ਨਹੀਂ ਦੇਖਿਆ।
ਕੋਈ ਨਾ।
ਨਹੀਂ ਮਾਸੜ ਜੀ, ਕੋਈ ਗੱਲ ਆ, ਕੋਈ ਮੇਰੇ ਨਾਲ ਗੁੱਸਾ ਗਲਾ, ਮੈਨੂੰ ਉਦੋਂ ਹੀ ਦਵਾ ਦੇ ਦੋ ਤਈ।
ਭਾਜੀ ਮਹੀਨਾ ਪੁਰਾਣੇ ਆ, ਮਾਈਂਡ ਤੇ ਨਾ।
ਉਹ ਯਾਰ ਤੂੰ ਇੱਧਰ ਯਾਰ, ਤੁਹਾਨੂੰ ਆਪਣੀ ਪਈ ਆ।
ਚਲੋ ਠੀਕ ਆ, ਪਟਿਆਲੇ ਦਾ ਸ਼ਗਨ ਆ, ਲੈ ਲਓ, ਲੱਗ ਗਿਆ।
ਲੈ ਲਓ ਕੁੜੇ, ਆ ਜਾਓ।
ਆ ਲੈ ਲਓ, ਆ ਜਾਓ। ਮੁੰਡੇ ਦਾ ਵਿਆਹ ਆ ਅੱਜ, ਜਾਗੋ ਆ, ਅਸੀਂ ਗਏ ਵੀ ਹੈ ਨਹੀਂ। ਆ ਲਓ ਧੀਏ, ਰੱਖ ਲਓ ਇੱਥੇ। ਮੈਂ ਬਸ ਇੰਨਾ ਕਿ ਐਵੇਂ ਹੱਥ ਨਾ ਪਾਓ ਰੱਖਾਂ ਤੋ ਯਾ ਫੋਟੋਆਂ ਆਏ ਨਾ ਯਾਰ, ਤੂੰ ਉਹ ਛੱਡ, ਜਿਹੜੀ ਗੱਲ ਮੈਂ ਕਹਿੰਦਾ ਉਹ ਤੇ ਸਹੀ ਦਾ ਫੇਸ ਸਹੀ ਕਰ।
ਲੈ ਮੁੰਡੇ ਨੂੰ ਫੋਟੋ ਖਿਚਾ ਲਾ।
ਇੱਧਰ ਸਮਾਈਲ ਲਿਆ ਫੇਸ ਤੇ।
ਖੁਸ਼ ਆ, ਖੁਸ਼।
ਸਾਲੀ ਦੇ ਚੱਲਾ ਬੰਗਾ ਲੱਗਦਾ ਰੋਬ ਹੋ ਜਾਂਦਾ।
ਆ ਖੌਜ ਨਹੀਂ ਹੈਗਾ। ਹਾਂ, ਖਾਲੀ ਦੇ ਚਾੜ ਵਿੱਚ ਕਿਲੋ ਖੂਨ ਵਧਿਆ ਹੋਇਆ ਇਹਦਾ।
ਡਰਦਾ ਸਾਲੇ ਨੂੰ ਖਾਣਾ ਹੋਰ।
ਆ ਫੜੀ,
ਨਾ ਸਾਰੇ। ਅੱਛਾ ਠੀਕ ਹੈ।
ਰੱਖ ਦੇ ਇੱਕ ਮਾਸੀ।
ਆ ਫੜੀ ਇੱਕ ਮਿੰਟ,
ਹੋਰ ਇਹ ਜੇਸੀਬੀ ਮਸ਼ੀਨਾਂ ਹੀ ਆ ਬੰਦੇ ਕਾਹਦੇ ਇਹਦਾ ਯਾਰ ਜੇਸੀ।
ਰਹਿਣ ਦੇ ਪਿਆ।
ਆ ਫੜ ਇੱਕ ਮਿੰਟ।
ਓਕੇ, ਸੌਰੀ ਸਰ। ਕੀ ਹੋਇਆ? ਲੰਮਾ ਪੈ ਕੇ ਜਾਣਾ ਸਾਈ ਮੈਂ
2 ਮਿੰਟ ਐਡਜਸਟ ਕਰ ਲੈਣਾ ਆਪਾਂ।
ਚੱਲ ਰਮਨ, ਬੈਠ ਚੱਲ ਕੇ।
ਰਾਵਣ ਬਣਾਉਣਾ ਇੱਥੇ। ਫੌਜੀ ਸਾਹਿਬ, ਤੁਸੀਂ ਬਹਿ ਜਾਓ, ਬਾਕੀ ਭਾਵੇਂ ਨਾ ਜਾਣ, ਤੁਸੀਂ ਗੱਡੀ 'ਚ ਹੀ ਬੈਠੇ ਰਹਿਣਾ, ਅਸੀਂ ਤਾਂ ਜਾਣਾ ਸਵੇਰ ਨੂੰ। ਹੈਲੋ ਸਰ, ਐਕਸਕਿਊਜ਼ ਮੀ। ਫੌਜੀ ਸਾਹਿਬ, ਅਸੀਂ ਤਾਂ ਜਾਣਾ ਸਵੇਰ ਨੂੰ।
ਭਾਵੇਂ ਪਰਸੋਂ ਜਾਇਓ।
ਬਸ ਤੇ ਗੱਡੀ 'ਚ ਰਹੋਗੇ। ਚਲੋ ਠੀਕ ਹੈ ਜੀ। ਤੁਸੀਂ ਇੰਨਾ ਮਤਲਬ ਇਰੀਟੇਟ ਕਿਉਂ ਆ?
ਮੇਰਾ ਪੁੱਤ ਮੇਰਾ।
ਓ ਹੈਲੋ, ਇਧਰ ਆ।
ਉਹਨੇ ਕਾਹਦੇ ਰੌਲੀ ਪਾਈ ਐ?
ਮੇਰੇ ਮੂੰਹ ਵੱਲ ਦੇਖ। ਇਹ ਇੱਧਰ ਦੇ ਇਹ ਹੈਗੇ ਆ ਫੌਜੀ, ਠੀਕ ਆ। ਫੇਰ ਗੱਲ ਵਾਕਈ ਕਰੀ, ਸਾਲਾ ਬੰਦਾ ਦਾ ਰੋਹ ਬਣਾਈ ਨਹੀਂ।
ਹਾਂ,
ਤੁਸੀਂ ਇਹਨੇ ਖੁਸ਼ ਕਾਦੇ ਨਹੀਂ ਹੈਗੇ? ਕੀ ਹੋਇਆ? ਮਤਲਬ ਕੀ ਤੁਹਾਨੂੰ ਕੋਟ ਪੈਂਟ ਨਹੀਂ ਲੈ ਕੇ ਦਿੱਤਾ?
ਉਹ ਸ਼ਹਿਰ ਲੰਮਾ ਪੈ ਗਿਆ, ਸੁੱਤਾ ਉੱਠਿਆ, ਦਵਾਈ ਲੈ ਕੇ ਆਇਆ।
ਓਕੇ। ਕੋਈ ਝਗੜਾ ਭਗੜਾ ਹੋਇਆ ਜਨਾਨੀ ਨਾਲ ਦੱਸ ਸਕਦੇ ਆਪਾਂ ਵਾਲੀ ਭਰਾਵਾਂ ਵਾਲੀ ਵੀ ਆ, ਆਪਣੀ ਯਾਰੀ ਦੋਸਤੀ ਪੁੱਤਾਂ ਵਾਲੀ ਵੀ ਆ, ਦੱਸ ਦੇ।
ਨਹੀਂ ਨਹੀਂ, ਲੜਾਈ ਕੋਈ ਨਹੀਂ।
ਮੋਰੇ ਕਹਿ ਰਿਹਾ ਟੈਂਪੂ ਚੜਾ ਦੇਵਾਂਗੇ, ਛੱਡ ਕੇ ਵੀ ਨਹੀਂ ਆਉਣੀ। ਇੰਨੇ ਜੇ ਫਿਨਿਸ਼ ਗੱਲ ਕਰ ਦਿੰਦੇ ਆ, ਨਵੀਂ ਲਿਆਵਾਂਗੇ ਗੋਰੀਓ, ਜਿਹੜੇ ਵਾਲਾ ਆਪਾਂ ਅੱਖ ਮਟੱਕਾ ਕੀਤਾ ਸੀ ਉੱਥੇ ਇੰਗਲੈਂਡ ਦੇ ਵਿੱਚ।
ਹਾਂ,
ਬ੍ਰਿਟਿਸ਼ ਲਿਆਵਾਂਗੇ, you know British passport, I know, understand, British ਲਿਆਵਾਂਗੇ।
ਦੱਸਾਂਗੇ।
ਨਾ ਨਾ, ਐਤਕੀ ਮੈਨੂੰ ਵੀ ਲੈ ਜਾਓ ਯਾਰ, ਉੱਦੇ ਲੈ ਜਾਓ ਮੈਨੂੰ, ਭਾਵੇਂ ਝੋਲੇ 'ਚ ਪਾ ਕੇ ਲੈ ਜਾਓ, ਬੈਗ 'ਚ ਲੈ ਜਾਓ, ਲੈ ਜਾਓ, ਹਉ ਲੈ ਜਾਓ।
ਲੈ
ਤੂੰ ਮੈਂ ਗੋਦ ਲਿਆ, ਮੈਨੂੰ ਗੋਦ ਲੈ ਲਓ ਮਾਥੜਾ, ਮੈਨੂੰ ਇੰਗਲੈਂਡ ਹੀ ਲੈ ਜਾਓ ਗੋਦ ਲੈ ਕੇ।
ਟੈਚੀ ਟੈਚੀ ਲੈ, ਟੈਚੀ ਚ ਪਾ ਕੇ ਰੱਖ।
ਟੈਚੀ ਛੱਡ, ਮੈਨੂੰ ਗੋਦ ਲੈ ਲਓ, ਮੇਰੀ ਗੱਲ ਸੁਣੋ।
ਰੀਲ ਦੇ ਉੱਤੇ ਪੈ ਗਿਆ।
ਓ ਯਾਰ, ਇਹ ਟੈਂਪੂ ਆ, ਏਦਾਂ ਲੱਗਦਾ ਮੈਨੂੰ ਭਈਏ ਜਿੱਦਾਂ ਬਿਹਾਰ ਨੂੰ ਚੱਲੇ ਹੁੰਦੇ ਆ। ਤੁਹਾਡਾ ਤਾਂ ਉਹ ਹਵਾ ਇੱਥੇ ਕਾ ਜਾਣਾ, ਇੱਥੇ ਕਾ ਜਾਣਾ। ਔਜਲੇ ਯਾਰ। ਹਾਂਜੀ, ਕੀ ਹੋਇਆ? ਓਕੇ, ਇਹ ਕਿਹੜੀ ਸਾਡੇ ਉਹਨੇ ਬਣਾਉਣੀ ਆ?
ਆਹ ਲੈ ਕੋਟੀ ਆ ਲੱਭਦਾ ਜਾਂਦਾ।
ਓਏ ਦੇਣੀ ਨਹੀਂ, ਉਹ ਪਤਾ ਨਹੀਂ ਏਦਾਂ ਦਾ ਸਤਿਆ ਬੰਦਾ।
ਉਰੇ ਮੇਰੀ ਗੱਲ ਸੁਣ, ਉਰੇ ਆ।
ਹਾਂ,
ਮੁੰਡੇ ਨੂੰ ਫੋਟੋ
ਆ ਜਾ ਯਾਰ, ਆ ਮੁੰਡੇ ਨਾਲ ਸੱਚੀ ਕਰਾਉਣਾ ਹੈ ਕਿ ਮਾਸੀ ਮਜ਼ਾਕ ਕਰਦੀ ਆ?
ਘਰ ਮੁੰਡੇ ਹਾਂ।
ਇਹਦਾ ਨਹੀਂ ਪਤਾ ਸਾਜਨ, ਸਾਜਨ ਭਾਈ, ਇਹ ਨੀਰੂ ਬਾਜਵਾ ਦਾ ਭਰਾ,
ਇਹ ਸਭ ਕੁਝ ਕਰਦਾ, ਸਾਰਾ ਕੁਝ ਇਹਦਾ ਹੀ ਕੰਮ ਆ।
ਲਿਆ ਫੜਾ
ਭੈਣ ਆ ਨੀਰੂ ਬਾਜਵਾ ਦੀ, ਪਰ ਉਹਨੂੰ ਭੁਲੇਖਾ ਦਾੜੀ ਆ ਗਈ, ਹੁਣ ਘਾਹ ਕਹਿੰਦਾ ਆ ਸੀਗੀ ਓਦਾਂ ਭੈਣ। ਭਾਜੀ ਹੁਣ ਹੋ ਸਕਦਾ ਮੇਲ ਫੀਮੇਲ ਦਾ ਫਰਕ ਪੈ ਜਾਂਦਾ ਹੁੰਦਾ।
ਪਣਾ ਮਾਸੀ ਆ ਤੂੰ ਰੱਖ।
ਓਏ ਐਵੇਂ ਮਾ ਉਦਾਂ ਹੀ ਜਾਨੋਂ ਹੀ ਮਾਰ ਦੋ ਯਾਰ ਤੇਰੇ ਲਈ। ਮੈਂ ਦਿਲ ਰੱਖਤਾ ਤੇਰੇ ਕਦਮਾਂ 'ਚ, ਤੂੰ ਮਾਸੀ ਚੱਕ ਤਾਂ ਸਹੀ।
ਤੇਰੇ ਲਈ ਲਿਆ।
ਮਾਸੀ ਮੇਰੀ ਗੱਲ ਸੁਣ ਲਾ, ਕੁੜੀ ਦਾ ਨਹੀਂ ਮਿਲਦੀ, ਲੈ ਗਿਫਟ ਤੇਰੇ ਲਈ ਲਿਆਇਆ, ਜਿੰਨੇ ਇਹਦੀ ਚੀਜ਼ ਬਦਲੇ।
ਮੇਰੀ ਗੱਲ ਸੁਣ, ਕਿਹਨੇ ਕਿਹਨੇ ਜਾਣਾ ਆਪਣੇ ਨਾਲ?
ਓ ਯਾਰ ਤੂੰ ਚੁੱਪ ਕਰ ਜਾ ਸਾਲਾ, ਮਾਸੀ ਨਾ ਤਾਂ ਮੈਨੂੰ ਰੋਮਾਂਟਿਕ ਫੀਲਿੰਗਾਂ ਲੈ ਲੈ ਤੇ ਤੂੰ ਹੀ ਆ ਮਾਸੀ।
ਓ ਯਾਰ ਪਹਿਲਾਂ ਸਵਾਰੀਆਂ ਪੂਰੀਆਂ ਕਰ ਲਵਾਂ ਮੈਂ।
ਓ ਯਾਰ ਸਮਾਰੀਆਂ ਟੈਂਪੂ ਆ, ਪਿੱਛੇ ਰਹਿ। ਮਾਸੀ ਤੇਰੇ ਲਈ
ਮਾਂ ਲੈ ਲਿਆਇਆ।
ਮਾਸੀ ਅੰਦਰ, ਮਾਸੀ ਮੇਰੀ ਗੱਲ ਸੁਣ।
ਓਏ ਆਹੋ ਮਾਂ ਲੈ ਲਿਆ, ਮੈਂ ਹੁਣ ਸਹੇਲੀ ਲੈ ਲਿਆ ਆ ਤੇ ਲੈ ਲਿਆ, ਡਰਦਾ ਤੁਹਾਡੇ ਛਿੱਤਰਾਂ ਤੋਂ। ਆਪਣੇ ਮੱਥੇ ਨੂੰ ਲਾਓ
ਮੱਥੇ ਲਾ ਦੇ।
ਮਾਸੀ ਹੁਣ ਅੰਦਰ ਰੱਖੇ ਜੇ ਇੰਨੀ ਗੱਲ ਹੈ ਨਾ, ਅੰਦਰ ਰੱਖਿਓ।
ਰੱਖ ਦੇ ਅੰਦਰ। ਆ ਲਿਫਾਫੇ ਲੈ ਜਾ, ਐਵੇਂ ਮਿੱਟੀ ਮੁੱਟੀ ਪੈ ਜਾਂਦੀ ਹੁੰਦੀ, ਲੈ ਜਾ ਅੰਦਰ ਲੈ ਜਾ ਧੀਏ।
ਹਾਂ, ਅੰਦਰ ਰੱਖੇ।
ਮੈਂ ਕੁੜੇ ਫੜੀ ਡਿੱਗ ਪਿਆ।
ਜਾਂ ਤੈਨੂੰ ਪਹਿਲੀ ਵਾਰੀ ਕਿਸੇ ਨੇ ਟੈਡੀ ਦਿੱਤਾ ਇੰਨੇ ਸਾਲਾਂ 'ਚ ਵਿਆਹੀ ਆਈ ਆ ਮਾਸੜ ਤੋਂ, ਤੂੰ ਕੱਲੀ ਕੱਲੀ।
ਹਾਏ ਹਾ, ਮੈਂ ਕਾਗਜ਼ ਕੀ ਕਾ
ਓਏ ਯਾਰ ਸਾਲਿਓ ਮਿੱਟੀ ਪੈ ਜਾਂਦੀ
ਉਹ ਰੋਕ ਖੋਲ ਕੇ
ਆ ਵੇ,
ਹੁੰਦੀ ਆ। ਮੇਰੀ ਗੱਲ ਸੁਣ ਲਾ,
ਉਹ ਸਾਰੀ ਜਗਤ ਮਿੱਟੀ ਨਾਲ ਵੇਚ ਦਿੱਤੀ ਆ।
ਮੇਰੀ ਗੱਲ ਸੁਣ ਲਾ ਮਾਸੀ, ਇਹ ਤੈਨੂੰ ਦਿੱਤਾ ਆ, ਅੰਦਰ ਰੱਖ।
ਅਸੀਂ ਅੰਦਰ ਰੱਖ।
ਅੰਦਰ ਰੱਖ ਗਿਆ।
ਇਹ ਰਾਤ ਨੂੰ ਜੱਫੀ ਪਾ ਕੇ ਸੋਇਆ ਕਰਨਾ, ਠੀਕ ਆ?
ਆਹ ਬੜਾ
ਮਾਸੜ ਨੂੰ ਨਹੀਂ ਪਾਉਣੀ, ਟੈਡੀ ਨੂੰ ਜੱਫੀ ਪਾਉਣੀ ਆ।
ਔਰ ਤੈਨੂੰ ਗੋਲੀ ਲੱਗਣੀ ਆ ਤੈਨੂੰ।
ਹਾਂ, ਇਹਦਾ ਸਮਾਈਲਿੰਗ ਫੇਸ, ਉਹ ਪੀਚ ਕਿਊਟ ਮਾਸੀ ਐ ਤੇਰੇ ਵਰਗਾ ਨਾ। I know, I understand you. ਓਏ ਪੈਸੇ ਪੋਏ ਹੁੰਦੇ ਆ ਬਾਈ ਮੌਕੇ। ਮੇਰੀ ਗੱਲ ਸੁਣ ਲੈ, ਤੈਨੂੰ ਇਹ ਟੈਡੀ ਕਿੱਦਾਂ ਦਾ ਲੱਗਾ?
ਹਾਂ ਹਾਂ,
ਆ ਦੇਖ ਤੇਰੇ ਆ ਦਾ ਬੋਟੀ ਦੇ ਕੋਲ ਆਪਾਂ ਦੇਣਾ ਹੀ ਨਹੀਂ।
ਟੈਡੀ ਬਹੁਤ, ਇਹ ਤੇਰੀ ਵਹੁਟੀ ਦੇ ਕੋਲ ਸੋਹਣਾ ਲੱਗਦਾ।
ਆ ਫੜ ਲਾ ਤੂੰ, ਰੱਖ ਲਾ, ਇਹ ਤੇਰੇ ਲਈ ਗਿਫਟ ਹੈ।
ਨਹੀਂ ਨਹੀਂ, ਵਹੁਟੀ
ਅੱਜ ਤੇਰੇ ਭਾਣਜੇ ਨੇ ਜਿੱਦ ਕੇ ਸਾਰੀ ਉਮਰ ਤੈਨੂੰ ਕਦੀ ਮੋਹਨ ਨੇ ਗਿਫਟ ਦਿੱਤਾ?
ਨਹੀਂ
ਅਮਨ ਚੱਲ
ਇੱਕ ਮਿੰਟ ਰੁਕਿਓ, ਤੈਨੂੰ ਕਦੀ ਮੋਹਨ ਨੇ ਗਿਫਟ ਦਿੱਤਾ ਹਨਾ?
ਨਹੀਂ, ਅੱਛਾ, ਨਹੀਂ ਨਹੀਂ ਦਿੱਤਾ, ਨਹੀਂ ਦਿੱਤਾ।
ਮੈਂ ਤੈਨੂੰ ਤੇਰੇ ਹਾਂ ਬਾਹਰ ਲੈ ਜਾ ਅੰਦਰ।
ਇਹ ਮੇਰੇ ਪੁੱਤ ਦੇਣ ਲੱਗਾ। ਇਹ ਫਿਰ ਮੈਂ ਵਹੁਟੀ ਲਈ ਲੈ ਆਉਂਗੀ।
ਓਏ ਯਾਰ ਬੋਟੀ ਜ਼ਿਆਦਾ ਉਤਾ ਦਾ ਥੱਲੇ ਰੱਖ ਦੇ, ਲਿਫਾਫੇ ਵੀ ਰੱਖ।
ਲੈ ਕੁੜਾ ਸਵਾਰੇ ਨੂੰ ਲਿਫਾਫਾ ਦੇ ਦੇ ਇਹਦਾ ਕਿੱਥੇ ਆ?
ਆ ਦੇ ਲੈ ਕੱਪੜਾ
ਮੇਰਾ ਬੈਗ ਆ, ਮੇਰਾ ਬੈਗ ਲਿਫਾਫੇ ਨਾਲ ਭਰ ਦਿੱਤਾ।
ਬੈਗ ਯਾਰ, ਮਾਰ ਮੇਰੇ ਮਾਰ।
ਮੋਰੇ ਰੱਖ ਲੈ, ਪਿੱਛੇ ਬੋਲੇ ਯਾਰ।
ਵੇ ਮੇਰੇ ਲਿਫਾਫਿਆਂ ਨਾਲ ਮੇਰਾ ਬੈਗ
ਆ ਲੈ ਫੜ,
ਅੰਦਰ ਆ, ਅੰਦਰ।
ਭਰ ਦਿੱਤਾ।
ਆ ਲੈ ਫੜ।
ਲਿਆ।
ਉਹ ਆ ਯਾਰ ਤੇਰੇ ਕੋਲ ਆ।
ਫੜ ਵੀ ਜਾ ਇੱਕ।
ਇਰੀਟੇਟ ਬਹੁਤ ਕਰਦੇ ਆ ਯਾਰ, ਇਰੀਟੇਟ ਪਰਸਨ ਮੈਨੂੰ ਚੰਗੇ ਨਹੀਂ ਲੱਗਦੇ ਯਾਰ।
ਅੱਛਾ, ਫਿਰ ਪਾਈ ਉੱਥੋਂ ਲੈਂਦੇ, ਫੇਰ ਲੈ ਕੇ ਜਾਊਂ ਉੱਥੇ ਤੇ ਰੱਖ ਅੰਦਰ।
ਹਾਂ ਆ ਰੱਖ ਲੈ, ਆ ਜਿੱਪ ਵੀ ਲਾ ਦੋ, ਇਹਦੇ ਕੱਪੜੇ ਪੂਰੇ ਮਿੱਟੀ ਜਾ ਸਕਦੀ ਆ।
ਇੱਥੇ ਰੱਖ ਦੇ, ਫਿਰ ਇੱਥੇ ਮਿੱਟੀ ਆ।
ਹਾਂ ਰੱਖ ਲੈ, ਮੇਰੀ ਗੱਲ ਤੇ ਆ ਜੀ ਇੱਧਰ।
ਚੱਲ ਤੁਰ ਚੱਲੀ ਆ। ਹਾਏ ਨੀ ਵੇ ਮਹਿਲ ਲਾਵੇ
ਭਾਈ ਮੈਂ ਕੁਛ ਨਹੀਂ ਕਿਹਾ ਯਾਰ, ਮੈਂ ਸੱਚੀ ਮੈਂ ਕੁਛ ਨਹੀਂ ਕਿਹਾ, ਮੈਂ ਤਾਂ ਇੱਕ ਗਿਫਟ ਹੀ ਦਿੱਤਾ ਯਾਰ, ਤੁਸੀਂ ਸਾਰਾ ਪਿੰਡ ਇਕੱਠਾ ਕਰ ਲਿਆ।
ਕਾ ਹਾਏ ਮੈਨੂੰ ਦੇ ਲਾ,
ਮੈਂ ਕੁਛ ਕਿਹਾ? ਮੈਂ ਕੋਈ ਭਾਈ ਵਾਧੂ
ਨਹੀਂ ਮਾਸੀ, ਆ
ਮੇਰੇ ਪੁੱਤ ਝੱਟ
ਗੱਲ ਨਹੀਂ ਕੀਤੀ।
ਕੀ ਆ?
ਇਕੱਠੇ ਹੋ ਗਏ।
ਆ ਕੀ ਮਾਸੀ ਹੈ?
ਆਲੂ ਮੈਂ ਪਤਾ ਨਹੀਂ, ਆਲੂ ਮੈਂ ਪਤਾ ਨਹੀਂ ਸਬਜ਼ੀ।
ਨਹੀਂ ਕੀ ਆ, ਉਹਨਾਂ ਦੇ ਘਰੇ ਸਬਜ਼ੀ ਨਹੀਂ ਬਣਦੀ ਮਾਸੀ ਹੈ?
ਆ ਸਾਹਿਬ ਜੀ ਜੈ ਹੀ ਉਹ ਇਹ ਭੁੱਖੇ ਮਾਰਦੇ ਆ। ਓ ਯਾਰ ਤੂੰ ਬਹਿ ਯਾਰ, ਗੱਡੀ ਚਲਾ ਯਾਰ।
ਨਹੀਂ ਉਹ ਭੁੱਖੇ ਮਰਦੇ ਆ। ਪਹਿਲਾਂ ਇੱਕ ਮਿੰਟ, ਪਹਿਲਾਂ ਮੇਰੀ ਗੱਲ ਸੁਣ। ਨਹੀਂ ਉਹ ਭੁੱਖੇ ਮਰਦੇ, ਤੁਸੀਂ ਇੱਥੋਂ ਲੈ ਕੇ ਚੱਲੇ ਆ?
ਮੈਂ ਕਿਹਾ ਫੇਰ ਉੱਥੇ
ਏ ਚਾਚੀ ਮਾਸੀ ਬਹਿ, ਏ ਮਾਸੀ ਬਹਿ,
ਉਹ ਨਹੀਂ ਉੱਥੇ ਉੱਥੇ ਨਹੀਂ, ਨਹੀਂ ਉੱਥੇ ਨਹੀਂ, ਇੱਥੇ ਦੀ ਗੱਲ ਕਰੋ ਪਹਿਲਾਂ।
ਓ ਮਾਸੀ ਆ ਜਾ ਯਾਰ,
ਤੁਸੀਂ ਇੱਥੋਂ ਲੈ ਕੇ ਚੱਲੇ। ਪਹਿਲਾਂ ਮੇਰੀ ਗੱਲ, ਇੱਕ ਮਿੰਟ
ਉਹ ਪਤਾ ਕਿੱਦਾਂ ਸੁਣ, ਉਹ
ਉਹ
ਰੁਕੋ।
ਪਤਾ ਕਿ
ਪਟਿਆਲੇ ਜਾਣਾ
ਅੱਜ ਪਤਾ ਲੱਗ ਗਿਆ ਮੈਨੂੰ।
ਡੋਲੀ ਨੂੰ ਇਹ ਪਤਾ ਕਿੱਦਾਂ
ਨਹੀਂ ਅੱਜ ਪਤਾ ਲੱਗ ਗਿਆ। ਮਾਸੀ, ਮਾਸੀ ਸੱਚੀ ਦੱਸੀ,
ਪਾਣੀ ਬਾਹਰ
ਹੈ।
ਇਹ ਲੰਗਰ ਨਹੀਂ।
ਮਾਸੀ ਦੀ ਏ ਮਾਏ ਵੇ ਗੋਪੀ ਤੇਰੇ ਘਰ ਆਇਆ।
ਯਾਰ। ਮਾਸੀ ਮਾੜਾ ਰੋਬ ਜਿਹਾ ਕਰੀ, ਮਾੜਾ ਦਬਕਾ ਮਾਰੀ।
ਨਹੀਂ ਪਹਿਲਾਂ ਚੈੱਕ
ਓਏ ਓਏ ਬੈਠੋ।
ਆ ਗਈ ਮੈਂ, ਆ ਗਈ।
ਇਹਨੂੰ ਕੀ ਹੋਇਆ, ਇਹਨੂੰ ਕੀ ਹੋਇਆ?
ਚੱਲ ਮਾਸੀ ਬੈਠ। ਮਾਸੀ ਦੇਖੀ ਤਾਂ ਕਿ ਇਹ ਕੰਧ 'ਚ ਨਾ ਲੱਗੇ ਮੜਾ
ਇਹਨੂੰ ਦੂਆ ਆ ਗਿਆ। ਨਹੀਂ
ਹਾਂ ਮਾਸੀ
ਕੋਈ ਪਿਆਰ ਨਾਲ
ਹਾਂ
ਧਿਆਨ ਨਾਲ,
ਬਿਠਾ ਦੇ।
ਮਾਸੀ ਪਲੀਜ਼ ਧਿਆਨ ਨਾਲ।
ਹਾਂ,
ਹਾਂ ਤੋਂ ਕੈਸਟਾ ਨਹੀਂ ਦੇ ਆਉਣੀ ਆ।
ਤੂੰ ਖੜ ਜਾ ਇੱਥੇ ਗੋਪੀ, ਤੂੰ ਇਹ ਵਿੱਚ ਜੀ ਲੰਘ ਜਾ ਬਸ, ਇੱਥੋਂ
ਮਾਸੀ ਇੰਨੇ ਕੁ
ਐ ਮਾਸੀ
ਲੰਘਣਾ ਪੈਣਾ, ਇੱਥੋਂ ਲੰਘਣਾ ਪੈਣਾ ਮਾਸੀ ਨੂੰ।
ਲੰਘਣਾ।
ਇੱਥੋਂ ਹੀ ਮਾਸੀ ਚੱਲ।
ਆ ਲੈ ਮੈਨੂੰ ਫੜਾਈ ਫਿਰ ਤੂੰ
ਕੀ
ਮਾਸੀ ਇਹ ਦੇਖੀ ਤਾਂ ਕਿ ਕੰਧ 'ਚ ਨਾ ਇੱਥੋਂ ਤੈਨੂੰ ਮਾੜਾ
ਆ ਫਿਰ ਫੜਾਈ
ਚੱਲ, ਕੀ ਹੋਇਆ ਮਾਸੀ?
ਢਿੱਡ ਵਿੱਚ ਨੂੰ ਕਰਕੇ ਲੰਘ ਜਾ।
ਹੁਣ ਐਕਸਰਸਾਈਜ਼ ਹੋਣ ਲੱਗੀ ਆ ਪਤਲੀ ਹੋਣ ਨੂੰ। ਚੱਲ ਵੇ, ਇਹ ਚੱਲ ਵੇ
ਬੇ ਲੱਗਦੇ ਆ।
ਚੱਲ ਚੱਲ ਇਹ
ਮਾਸੀ।
ਨਾ ਤੂੰ ਪਰੇ ਹੋ, ਮੈਂ ਲੰਘ ਮੈਂ ਉੱਠਣੀ ਨਾ।
ਓਏ ਇੱਥੇ ਵਿੱਚ ਮਾਰੂ, ਲੈ ਫੜ ਲੈ ਆ ਲੈ।
ਮਾਸੀ ਮੇਰੀ ਗੱਲ ਸੁਣ ਮਾਸੀ, ਤਾਕੀ ਮਹਿੰਗੀ ਆ।
ਮਾਸੀ ਇੰਨੀ ਜਗ੍ਹਾ ਆ।
ਆ ਪੈਰ ਦੇਤਾ, ਪੈਰ ਸੀ। ਚੱਲ ਚੱਲ ਚੱਲ।
ਚੱਲ
ਓਏ ਫੋੜਾ ਲੱਤ
ਚੱਲ ਮਾਸੀ ਲੰਘ ਜਾ,
ਮਾਸੀ ਦੂਜੇ ਪਾਸੇ ਦੀ ਆ ਜਾ, ਇੱਧਰ ਦੀ
ਮੇਰਾ ਗਿੱਟਾ ਮੁੜਿਆ,
ਮਾਸੀ ਲੰਘ ਦੇ, ਐਂ
ਆ ਜਾ, ਇੱਧਰ ਦੀ ਆ ਜਾ,
ਫੋੜੇ ਦਾ ਭੁਲੇਖਾ
ਜੀ ਆਇਆ
ਮੈਂ ਆਉਂਦੀ
ਲੈ ਗਿਆ ਗਿੱਟਾ ਦੇ।
ਮਾਸੀ,
ਚੱਲੀ
ਇੱਧਰ ਦੀ ਆ ਜਾ,
ਐਂ ਜੀ ਆਇਆ,
ਆਉਂਦੀ।
ਆ ਆਉਂਦੀ ਜਾ
ਇੱਧਰ ਦੀ ਆ ਜਾ।
ਚੱਲੀ ਆ।
ਦੇਖੀ ਕੰਧ 'ਚ ਨਾ ਲੱਗੇ ਤਾਕੀ।
ਮਾਂ ਦਾ ਇੱਧਰ ਪਹਿਲੇ ਬਹਿ ਜਾਊ।
ਚੱਲ ਜਾ
ਉੱਥੋਂ ਇੱਥੇ ਬੜੀ ਹੁਆ।
ਓਏ ਨਹੀਂ ਵੀ ਜਾਣਾ ਯਾਰ, ਮੈਂ ਵੀ ਜਾਣਾ ਤੂੰ ਤਾਂ
ਮਾਸੀ ਕੀ ਹੋਇਆ? ਪੌੜੀ ਲਾ ਲਵਾਂ ਮਾਸੀ, ਪੌੜੀ ਲਾ ਲਵਾਂ?
ਭਰਾਵਾਂ ਦੇ ਨਾਲ ਭੈਣਾਂ ਦੇ।
ਬਸ ਯਾਰ।
ਅੱਛਾ
ਹੋਰ ਦੋ ਜਵਾਕਾਂ ਨੇ ਬਹਿਣਾ।
ਚੱਲ ਬੈਠ।
ਜੇ ਹਿਸਾਬ ਨਾਲ ਯਾਰ ਗਲੇ ਜਾਂ ਔਜਲੇ
ਨਹੀਂ, ਮਾਸੜ ਨੂੰ
ਆ ਕੈਪ ਫੜੀ
ਟੈਂਪੂ ਪਾ ਓਏ।
ਪਰਸ ਕਦੇ ਫੜਾਇਆ? ਮਾਸੀ ਮੇਰੀ ਗੱਲ ਸੁਣ, ਮਾਸੜ ਨੂੰ ਪਰਸ ਕਦੇ ਫੜਾਇਆ?
ਹਾਂ,
ਮਾਸੜ ਨੇ ਪਾਰਸ ਦੇ ਦੇ ਗੱਡੀ
ਨਹੀਂ ਨਹੀਂ, ਕੀ ਹੋਇਆ?
ਮੈਨੂੰ ਤਾਂ ਇਹਨਾਂ ਨੇ ਫੜਾਇਆ।
ਜ਼ਿੰਮੇਵਾਰੀ
ਨਹੀਂ ਨਹੀਂ, ਆ ਮਾਸੜ ਨੂੰ ਪਰਸ ਕਦੇ ਫੜਾਇਆ ਪਹਿਲਾਂ?
ਹਾਏ ਨਹੀਂ ਮੈਂ ਕੀ ਕਰਾਂ, ਮੇਰੇ ਤੋਂ ਖੋ ਕੇ ਮੱਤ
ਉਹ ਮੈਂ ਸਮਝਦਾ
ਆ ਫੜੀ
ਰੱਖ ਲਓ ਜੀ ਇੱਥੇ।
ਮਾਸੜ, ਮਾਸੜ ਸੱਚੀ ਹੈ ਜੀ।
ਮਾਸੀ, ਆ ਫੜੀ।
ਨਹੀਂ, ਮੈਂ ਤਾਂ ਮੈਂ ਕਿਹਾ ਡੋਲੂ
ਨਹੀਂ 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 ਨਹੀਂ
ਓਏ ਯਾਰ ਡੋਲਣੀ ਪਿੱਛੇ ਦੇ ਦੋ ਯਾਰ, ਤੁਸੀਂ ਬਹਿ ਜਾਓ, ਉਹੀ ਗੱਲ ਫੜ ਲੈ ਕੁੜੀਏ।
ਇੱਥੇ ਰੱਖੋ। ਬੇ ਡੋਲ ਜਾਣੀ, ਬੇ ਡੋਲ ਜਾ। ਕੁੜੇ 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 ਮੁੰਡਾ ਮੁੰਡਾ ਵੇ ਮਨੀ ਮਨੀ ਮਨੀ
ਇਹ ਕਦੇ ਯਾਰ ਟੈਂਪੂ ਰਹਿ ਗਿਆ ਓਏ। ਇੱਕ ਓ ਲੈ ਮਨੀ
ਨਹੀਂ ਨਹੀਂ, ਆਪਾਂ ਮਨੀ ਕੋਈ ਲੈ ਕੇ ਨਹੀਂ ਜਾਂਦਾ।
ਵੇ ਮਨੀ ਬੇ ਮਨੀ ਰਹਿ ਗਿਆ
ਰਹਿ ਗਿਆ
ਉਹ ਨਹੀਂ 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 ਨਹੀਂ, ਆਪਾਂ
ਮੇਰਾ ਮਨੀ ਮਨੀ
ਓਏ, ਰੁਕ ਜਾ।
ਕਿਹੜਾ ਮਨੀ ਆ?
ਮਨੀ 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 ਓ
ਗੋਪੀ ਆ। ਨਹੀਂ ਨਹੀਂ
ਉਹ ਰਹਿ ਗਿਆ, ਇੱਕ
ਮਨੀ
ਨਹੀਂ ਨਹੀਂ,
ਰਹਿ ਗਿਆ ਯਾਰ।
ਓ ਮੰਨੇ, ਉਹ ਮਨੀ ਨੂੰ ਬਿਠਾ ਲਾ।
ਆਪਾਂ ਚੱਲੇ ਆ ਪਾਉਣ। ਮੇਰੀ ਗੱਲ ਸੁਣੋ, ਉਹ ਥਾਂ ਕਿੱਥੇ ਆ?
ਓ ਯਾਰ ਉਹੀ ਗੱਲ ਨਾ ਹੋਵੇ।
ਉਹਨੂੰ ਉਹਨੇ ਆ ਜਾਣਾ, ਬੱਸੇ ਆ ਜਾਣਾ।
ਉਹ ਉਹੀ ਗੱਲ ਨਾ ਕਰੇ, ਹਟ ਜਾ।
ਉਹਦਾ ਦੇਖ
ਆ ਸ਼ੀਸ਼ਾ ਖੋਲ, ਆ ਸ਼ੀਸ਼ਾ ਖੋਲ ਉਹ ਮੁੰਡੇ।
ਇੱਕ ਰਹਿ। ਉਹ ਹਟ ਹਟ ਹਟ, ਇਹਨੂੰ ਮਾਸੀ ਨੂੰ ਹਟ ਆ ਗਿਆ ਮਾਸੀ
ਹਾਏ
ਉਹ ਚੀਜ਼ਾਂ ਲਾ ਪਹਿਲਾਂ, ਉਹ ਰੋਕ, ਚੀਜ਼ਾਂ ਲਾ ਲਾ ਤਾਂ ਉਹ ਟਰੱਕ ਆ।
ਹਟ। ਉਹ ਲਾਲਾ ਸਾਲਿਆ ਮਿੱਟੀ ਪੈਂਦੀ ਆ।
ਉਹਨੂੰ ਸਾਦਾ ਉਹਨੂੰ ਮੰਨੇ ਓਏ,
ਉਹ ਮੰਨੇ ਦੀ ਆਵਾਜ਼ ਨਹੀਂ ਜਾਣੀ ਬਾਹਰ ਹੁਣ।
ਮੰਨੇ ਨੂੰ ਸੱਦੋ ਯਾਰ,
ਓ ਮੰਨੇ, ਉਹ ਮੰਨੂ ਨੂੰ ਬਿਠਾ ਲਾ।
ਮੰਨੇ ਨੂੰ। ਮਾਸੀ ਤੂੰ ਟੈਂਪੂ 'ਚ ਬੈਠੀ ਆ, ਫੋਰਚੂਨਰ ਆ ਇਹ।
ਆ ਜਾ ਪੁੱਤ, ਆ ਜਾ ਮੇਰੇ ਬੂੰਬੜੇ,
ਆ ਮਨੀ
ਮੇਰੀ ਗੱਲ ਸੁਣ ਮਨੀ,
ਆ ਜਾ
ਨਹੀਂ, ਇਹ ਤਾਂ ਤੇਰੇ ਪੋਤੇ ਆ। Okay bro, I like your
ਤੂੰ ਵੇ ਉਹ ਕਹਿੰਦਾ ਸੀ ਮੈਂ ਆ ਜਾਣਾ,
ਹਾਂ,
same to you, miss you.
ਦੱਸ ਦੇ ਵੇ ਉਧਰ।
ਮੈਂ ਆਉਣਾ ਫੇ ਮਾਸੀ ਬਾਅਦ ਚ।
ਆ ਜੀ ਚਲੋ, ਪਹਿਲੇ ਉਹਨਾਂ ਕੋ ਰਹਿਣਾ।
ਤੂੰ ਬਹਿ ਜਾ, ਜਗ੍ਹਾ ਹਾਂ,
ਜਗ੍ਹਾ ਹੈ ਨਹੀਂ ਯਾਰ।
ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ।
ਉਹਨੇ ਗੱਡੀ ਕਰਾਈ ਇੱਥੋਂ ਉਹਨੇ। ਕਹਿੰਦਾ ਮਨੀ ਕਹਿੰਦਾ 3000 ਦੀ ਗੱਡੀ ਕਰਾ ਲਈ ਮੈਂ।
ਚਲੋ।
ਏ ਮਾਸੀ ਪੱਦ ਪੁੱਤ ਨਿਕਲ ਜਾਂਦਾ ਉਹ ਤਾਂ ਇੱਧਰ ਨੂੰ
ਹਾਂਜੀ ਹਰਾਮ ਦੇ ਅੱਜ ਦਨੀਆਂ ਨਾ ਗੱਲਾਂ ਕਰਿਆ ਕਰ ਕੁੱਤੇ
ਪਰ ਉਹਨੇ
ਆ ਗਲਤ
ਦੇ।
ਮਾਰਨੇ ਬਹੁਤ ਆ ਮਾਸੀ, ਇਹ ਨਾ ਗਿਓ
ਲੱਗ ਰਿਹਾ। ਹਾਂ
ਹਟ ਜਾ।
ਸੱਚੀ ਪਾਰਸ ਫੜ ਲਿਆ ਮਾਸੜ ਤੋਂ।
ਹਾਂ ਹਾਂ,
ਨਾ।
ਹਾਂ
ਮਾਰੀ ਜਾਣ ਦੇ।
ਨਹੀਂ,
ਭੈਣ ਤੇ ਮਾਸੜ ਕੋਲ
ਪਾਰਸ ਕਿਹਦੇ ਕੋ ਆ?
ਮਾਸੜ ਨੂੰ ਪਰਸ ਕਦੇ ਫੜਾਇਆ?
ਆ।
ਮੈਨੂੰ ਸਮਝ ਨਹੀਂ ਲੱਗੀ।
ਉਹ ਏਨ ਬਿਠਾ, ਏਨ ਬਿਠਾ।
ਚਲੋ ਵੇ ਚਾਲੀ ਆ ਪਹੁੰਚੇ, ਚੱਲ
ਨਹੀਂ ਨਹੀਂ ਨਹੀਂ, ਮਾਸੜ ਨੇ ਤੁਸੀਂ ਰੋਬ ਕਰਦੇ ਰੋਬ ਮਾਰਿਆ ਆ।
ਆ ਬੱਚੇ ਦਰਬਾਰ
ਪਹੁੰਚੇ ਅਸੀਂ ਵਿਆਹ, ਸਾਰੇ ਜਣੇ ਹੁਣ ਚੱਲੇ ਆ।
ਮਾਸੜ ਜੀ ਬੈਲਟ ਲਾਉਣੀ ਪੈਣੀ।
ਨਾਨਕਾ ਮੇਲ ਪੂਰਾ ਇਕੱਠਾ ਕਰ ਲਿਆ, ਚੰਗੀ ਤਰ੍ਹਾਂ
ਚੱਲੇ ਆ ਨਾਨਕਾ ਮੇਲ ਲੈ ਕੇ।
ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ
ਜਲੂਸ ਕੱਢਾਂਗੇ।
ਆ ਠਹਿਰ ਠਹਿਰ।
ਮਿੰਟ ਇੱਕ ਮਿੰਟ ਇੱਕ ਮਿੰਟ ਮਾਸੜੀ ਜੀ, ਇਹ ਚ ਨਾਲਾ ਨਹੀਂ ਲੱਗਦਾ, ਬੈਲਟ ਲਾਉਣੀ ਪੈਣੀ ਤੁਹਾਨੂੰ ਗੱਡੀ। ਉਹ ਟੂ ਟੂ ਕਰੀ ਜਾਣੀ ਉਹਨੇ।
ਆ ਮਾਸੜ ਜੀ ਇਦਾਂ ਘੁਮਾ ਕੇ ਲਾਓ।
ਉਹ ਮੈਨੂੰ ਪਤਾ।
ਇਹ ਫੌਜੀ ਸਾਹਿਬ ਆ।
ਮੈਂ ਮੰਨਦਾ ਇਹ ਚ ਨਾਲਾ ਨਹੀਂ ਲੱਗਦਾ, ਇਹ ਚ ਬੈਲਟ ਹੀ ਲੱਗਦੀ, ਲਾਉਣੀ ਪੈਣੀ ਹੁਣ।
ਹਾਂਜੀ ਭਾਜੀ,
ਕਿੰਨੀ ਸੋਹਣੀ ਗੱਲ ਮੁੰਡੇ ਦੇ ਦਿਮਾਗ ਚ ਆਈ ਹਨਾ ਸਰ, ਕਿੰਨੀ ਵਧੀਆ ਗੱਲ ਕੀਤੀ।
ਓਕੇ ਓਕੇ ਭਾਜੀ, ਮੈਂ ਪਾਉਣਾ। ਬਹੁਤ ਵਧੀਆ ਔਰ ਓਕੇ ਭਾਈ।
ਇੰਨੀ ਫਨੀ ਮੁੰਡਾ, ਇੰਨਾ ਫਨੀ ਮੁੰਡਾ।
ਮੈਨੂੰ ਐ ਲੱਗਦਾ ਜਿੱਦਾਂ ਅਸੀਂ ਬਿਨਾਂ ਟਿਕਟ ਤੋਂ ਚੜੇ ਹੁੰਦੇ ਆ ਗੱਡੀ ਤੇ ਬੱਸ ਦੇ ਵਿੱਚ। ਕਿਉਂ ਮਾਸੜ ਜੀ?
ਉਹ ਤੇਰਾ ਸਾਹ ਤਾਂ ਨਹੀਂ ਘੁੱਟ ਹੋ ਗਿਆ?
ਮਾਸੜ ਜੀ
ਨਹੀਂ, ਮੈਨੂੰ ਲੱਗਦਾ
ਇੱਥੋਂ ਏਸੀ ਚੱਲਦਾ, ਚਲਾ ਲਈ, ਚੱਲ ਪਿਆ।
ਐਵੇਂ ਪੱਦ ਨਾ ਮਾਰਿਓ, ਕੁੜੀ ਪਿੱਛੇ ਬੈਠੀ ਉਲਟੀ ਉਲਟੀ ਹੋ ਜੂਗੀ, ਉਹਦੇ ਨਾਲ
ਅੱਛਾ ਮੇਰੀ ਗੱਲ ਸੁਣ ਲੈ। ਹਾਂ ਪੱਦ
ਹੋਰ ਹੋਰ
ਨਿਕਲਣਾ ਵੀ ਐ ਨਹੀਂ। ਉਹ ਮੇਰੀ ਗੱਲ ਸੁਣ ਲਾ ਮਨੀ,
ਪੱਦ ਨਹੀਂ ਕਹਿਣਾ,
ਹਾਂ ਹਾਂ ਹਾਂ, ਭੱਜ ਨਹੀਂ ਕਹਿਣਾ।
ਤੈਨੂੰ ਉਹ ਮਾੜਾ ਗਰੁੱਪ 'ਚ ਕਰੀ, ਮੈਂ ਤੈਨੂੰ ਮੈਸੇਜ ਕਰਨ ਲੱਗਾ।
ਇਹ ਨਾ ਕਰੀ ਗਰੁੱਪ ਦੋ ਪਤਾ ਕਿੰਨਾ ਪੱਦ ਨਾ।
ਆ ਫੜੀ ਇੱਥੋਂ।
ਉਹ ਪੱਦ ਪੱਦ ਵਾਲੀ ਗੱਲ ਨਹੀਂ ਕਰਨੀ ਕਿਸੇ ਨੇ ਵੀ।
ਸਾਰੇ ਕਹਿੰਦੇ ਆ।
ਹਾਂ ਸਾਰੇ ਕਹਿੰਦੇ ਆ ਕੋਈ ਭੂ ਭਾ ਕਹਿ ਲਿਆ ਕਰੋ।
ਨਹੀਂ ਆ ਗਰੁੱਪ 'ਚ ਕੀ ਮੈਸੇਜ ਕਰੀ ਯਾਰ? ਪਹਿਲਾਂ ਹੀ ਦੱਸ, ਗਰੁੱਪ 'ਚ ਕਿਹੜਾ ਮੈਸੇਜ ਕਰੀ?
ਉਹ ਆ ਕਰਨਾ ਮੜਾ ਜਾ ਇਰੀਟੇਟ ਪਰਸਨ ਤੂੰ ਬਣਿਆ।
ਦੇਖੀ ਆ।
ਨਵੇਂ ਦੇਖਣ ਦਾ ਤੂੰ ਤੂੰ ਗਵਾਚੀ ਆ।
ਛਿੱਤਰ ਨਾ ਖਾਈ ਮੇਤੇ।
ਪਹਿਲਾਂ ਮੈਨੂੰ ਦੱਸ, ਕੱਲਾ ਕੱਲਾ ਪਿੰਡ ਦਾ ਛਾਣ ਮਾਰਿਆ, ਆਹ ਕਿਹੜਾ ਪਿੰਡ, ਉਹ ਕਿਹੜਾ।
ਆਹੋ, ਇਹ ਆ ਛਿੱਤਰ ਨਾ ਖਾਈ ਮੇਤੇ।
ਇਹਨੂੰ ਇਦਾਂ ਲੱਗ ਰਿਹਾ ਜਿੱਦਾਂ ਮੇਰੇ ਨਾਲ ਮੇਰਾ ਮੁੰਡਾ ਬੈਠਾ ਜਾਂ ਕੁੜੀ ਬੈਠੀ ਆ। ਪਾਪਾ ਕਿਹੜਾ ਪਿੰਡ ਆ ਗਏ ਆਪਾਂ? ਪਾਪਾ ਤੁਸੀਂ ਕਿੱਥੇ? ਪਾਪਾ ਤੁਸੀਂ ਕੀ? ਮੈਂ ਮਾਸੀ ਪਜਲ ਹੋ ਗਿਆ।
ਉਹ ਤੂੰ ਚਲਾ ਵਾ ਪਰੇ ਇੱਧਰ ਨੂੰ ਤਾਰ ਤੂੰ ਗੱਡੀ ਲੈ ਕੇ।
ਮਾਂ ਮੇਰੇ, ਤੂੰ ਚਲਾ ਲਾ, ਆਇਆ ਲੈ ਫੜ, ਤੂੰ ਚਲਾ, ਆਇਆ ਤੂੰ ਚਲਾ।
ਉਹ ਪਾਪੀਆ, ਆਹ ਹੀ ਆ ਲਗੜੋਆ ਆਇਆ।
ਲੈ ਤੂੰ ਚਲਾ, ਤੂੰ ਚਲਾ ਲਾ, ਆਇਆ ਲੈ ਤੂੰ ਚਲਾ ਲਾ, ਮੈਂ ਨਹੀਂ ਚਲਾਉਣੀ, ਤੂੰ ਚਲਾ।
ਉਹ ਮੇਰੀ ਬਾਂਹ ਦੁਖਦੀ, ਹਟ ਜਾ, ਹਟ ਜਾ ਪਾਪੀਆ,
ਯਾਰ ਮੈਨੂੰ ਤੁਸੀਂ ਇਰੀਟੇਟ ਕੀਤਾ ਪੀਤਾ।
ਕੁੱਤੇ ਦਾ ਹੱਡ।
ਉੱਤੋਂ ਦੀ ਜਿਹੜੀ ਤੇਰੀ ਭੈਣ ਆ ਉਹ ਮੇਰਾ ਅੱਡ ਦਿਮਾਗ ਮੇਰੀ ਮਾਂ ਖਾਂਦੀ ਆ, ਉੱਤੋਂ ਦੀ ਤੂੰ ਆ ਉਹ ਮੇਰਾ ਅੱਡ ਦਿਮਾਗ।
ਕੋਈ ਨਾ ਖਾ ਲੈਣ
ਯਾਰ ਮੈਨੂੰ ਤੁਸੀਂ ਸੱਚੀ ਮੈਂ
ਮਾਸੀ ਜੀ, ਇਹਨੂੰ ਕਹੋ ਪਹੁੰਚ ਕੇ ਉੱਥੇ ਬਾਹਲਾ ਜਲੂਸ ਜਾਣਾ ਕੱਢੀ ਜਾਵੇ।
ਆ, ਜਲੂਸ ਨਾ ਕੱਢੀ ਉੱਤੇ।
ਹਾਂ,
ਹਾਏ
ਆਹੋ, ਐਵੇਂ ਨਾ ਭੌਂਕੀ ਜਾ ਕੁੱਤੇ ਆਂਗਰ।
ਐਵੇਂ ਉੱਥੇ ਇਹਨੂੰ ਕਿ ਐਵੇਂ ਭੰਗੜੇ ਭੁੰਗੜੇ ਦਾ ਬਾਹਲੇ ਐਵੇਂ ਪਾਈ ਜਾਏ
ਆ ਕੀ ਪਿੰਡ ਆ ਗਿਆ ਪੁੱਤ?
ਓ ਯਾਰ ਆ ਕਿਹੜਾ ਆ ਕੌਣ ਆ ਭਾਜੀ?
ਲੜੋ ਆਇਆ।
ਆ ਕਿਹੜਾ ਪਿੰਡ ਆ?
ਸ਼ੇਖੂਪੁਰ।
ਬਸ ਬਸ ਯਾਰ ਜੂੰ ਘਰੋਂ ਤੁਰੇ ਯਾਰ, ਮਾਤਾ ਤੂੰ ਛੱਡ, ਜੇ ਜੂੰ ਘਰੋਂ ਤੁਰੇ ਆ ਨਾ, ਜੂੰ ਘਰੋਂ ਤੁਰੇ ਆ ਕਿਹੜਾ ਪਿੰਡ ਆ ਗਿਆ, ਆ ਕਿਹੜਾ, ਇੰਨੇ ਦਾ ਯਾਰ ਨਿਆਣੇ ਨਹੀਂ ਪਾਦੇ ਆ ਹੱਦ ਆ ਤੇਰੇ ਯਾਰ ਮਾਸੀ। ਉਦਾਂ ਮੈਂ ਯਾਰ ਸੱਚੀ ਮੈਨੂੰ ਲੱਗਦਾ ਤੂੰ ਚਲਾ ਲੈ ਯਾਰ, ਆ ਜਾ।
ਸੀਸਾ ਝਾੜ।
ਆ ਮੈਂ ਜੁੱਤੀ ਮਾਰਨੀ ਤੇਰੇ।
ਜੁੱਤੀ ਜਾਤੀ ਨਹੀਂ, ਮੈਂ ਤੈਨੂੰ ਦੱਸਾਂ, ਮੈਂ ਉੱਥੋਂ ਤੈਨੂੰ ਮੋਹਰਿਓ ਗੱਡੀ ਫੜਾ ਦੇਣੀ ਆ, ਆਪੇ ਚਲਾ ਚਾਹੇ ਨਾ ਚਲਾ, ਸਿੱਧੀ ਗੱਲ ਆ।
ਆਹੋ,
ਤੁਸੀਂ ਤਾਂ ਕਰਦੇ ਆ ਡਰਾਮੇ, ਮੈਂ ਤਾਂ ਪਜਲ ਹੋ ਗਿਆ।
ਤੂੰ ਉਹ ਮੋਰ ਨੂੰ ਦੇਖ, ਮੋਰੇ ਮੋਟਰਸਾਈਕਲ ਆਉਂਦਾ ਆ।
ਮੋਹਨ ਤੂੰ ਫੜ, ਆ ਲੈ ਇੱਥੇ ਫੜ ਹੈਂਡਲ, ਆ ਲੈ ਫੜ, ਆ ਫੜ ਲਾ।
ਉਹ ਕੰਜਰ ਦੇ ਪੁੱਤਾ, ਹਰਾਮ ਦਿਆ,
ਆਰਾਮ ਦਾ ਉਹੀ ਤਾਂ ਗੱਲ ਆ। ਹੈਲੋ ਆਂਟੀ ਸਾਈਡ।
ਨੀ ਪਰੇ ਹੋ ਜਾ ਭੈਣੇ।
ਹਾਂ ਮਾਸੀ ਅੱਗੇ ਸਾਡੀ ਇਰੀਟੇਟ ਹੋਈ ਪਈ ਆ।
ਆਹ ਕੁੱਤੇ ਬੈਠ
ਉਹਦੇ ਪੁਆਇੰਟ ਨੂੰ ਕੀ ਹੋਇਆ? ਆਪਾਂ ਕਿਤੇ ਕਿਹੜਾ ਗੁੰਮਸ਼ੁਦਾ ਹੋ ਗਏ ਆ ਕਿ ਗੁੰਮਸ਼ੁਦਾ ਤਲਾਸ਼ 'ਚ ਆ, ਕਿਤੇ ਕਿਤੇ ਘੁੰਮਣ ਫਿਰਦੇ ਆ। ਹੈਂ, ਉਹ ਐ ਨੂੰ
ਆ ਬਿਸਲ ਦੇ ਦੇ, ਉਹ ਬਿਸਲ ਦੇ ਦੇ, ਹਰਾਮ ਦਿਆ,
ਅੰਕਲ ਜੀ ਥੋੜਾ ਸਾਈਡ ਤੇ ਪਲੀਜ਼। ਲੋ ਉਹੀ ਤਾਂ ਗੱਲ ਆ ਅੰਕਲ, ਉਹਨੂੰ ਸਮਝਾਓ, ਉਹਨੇ ਵਿੱਚ ਆਉਣਾ।
ਆ ਹਰਾਮ ਦਿਆ, ਹਰਾਮ ਦਿਆ, ਹਰਾਮ ਦਿਆ,
ਓਏ ਓਏ,
ਕੁਛ ਨਹੀਂ ਹੁੰਦਾ
ਨਾ ਦੁਖੀ ਕਰ।
ਤੈਨੂੰ। ਮੈਂ ਕੀ ਤੇਰੇ ਮੈਂ ਚੁੰਡੇ ਪਾੜ ਸੱਟੇ ਮਾਸੀ? ਕੀ ਕਿੱਡੀ ਕੁ ਦੂਰ ਆ? ਸੋ ਗਜਰੇ ਦੇਖ ਕਿੱਡੇ ਕਿੱਡੇ ਪਾਏ। ਹਾਂ ਇਹ ਨਹੀਂ, ਲੈ ਫੜ ਗੱਡੀ ਤੂੰ ਚਲਾ। ਜੇ ਹੁਣ ਮੈਨੂੰ ਤੂੰ ਇੱਕ ਵਾਰੀ ਪੁੱਛਿਆ ਕਿਹੜਾ ਪਿੰਡ ਆ, ਗੱਡੀ ਤੈਂ ਚਲਾਉਣੀ ਆ।
ਹਾਂ,
ਆ ਮੈਂ ਇਹਨਾਂ ਨੂੰ ਪੁੱਛਦਾ।
ਮਨੀ ਹੌਲੀ ਤੇ ਗੋਪੀ ਕਰ ਲਾ ਤਾ ਗੱਡੀ ਨੂੰ।
भैया, तारे के जाना, तारे के, तारे के।
तारे के ये पिंड वाला
हाँ हाँ, बैंक वाला।
वो जाकर वहां से घूमेगा आगे से मोड़ पर।
उसका शादी है वहाँ, उसकी भांजी नहीं भतीजी की।
तो आगे मोड़ है पिंड में।
हाँ, वो कौन सा पिंड आ गए?
एक नीति बोलता है लुड़ुआ।
कौन?
लुड़ुआ पिंड।
ਲੜੂਆ।
ਕਿਹੜਾ ਪਿੰਡ ਆ?
लुड़ुआ पिंड।
नहीं, हमने लड़ोए जाना, लड़ोया।
ਮੂੰਹ 'ਚ ਕੀ
हाँ, तो यही है लुड़ुआ।
नहीं, लड़ूलड़ा ਇਹਦਾ ਲੁੱਲੜਾ ਕਹਿੰਦਾ।
ਲੁੜੂ। ਕਿਹੜਾ ਪਿੰਡ ਆ?
लुड़ुआ पिंड है, लुड़ुआ।
ਲੜੂਆ ਨਹੀਂ ਜਾਣਾ, ਲੜੋਏ ਜਾਣਾ ਯਾਰ। ਤੁਸੀਂ ਯਾਰ ਕਿ ਪਜਲ ਕੀਤਾ ਪਿਆ ਆ। ਉਹ ਲੁੱਲੜਾ ਕਹਿੰਦਾ ਮਾਸੀ, ਲੜੋਏ ਜਾਣਾ ਆਪਾਂ।
ਆ ਲੜੋਆ ਹੀ ਆ।
ਉਹ ਲੁੱਲੜਾ ਕਹਿੰਦਾ, ਲੁੱਲੜਾ, ਲੜੋਏ ਦਾ ਲੁੱਲੜਾ ਬਣਾਤਾ ਉਹਨੇ। ਆਪਾਂ ਲੜੋਏ ਜਾਣਾ, ਇਹਦਾ ਪਿੰਡ ਲੁੱਲੜਾ।
ਆ ਦੇ ਲਿਖਿਆ ਲੜੋਆ।
ਇਹਨੂੰ ਪੁੱਛਾਂ ਆ, ਠੇਕੇ ਵਾਲੇ ਨੂੰ ਪੁੱਛਦਾ ਭਾਈ ਇਹੀ ਲੜੋਏ।
ਓਏ ਚੱਲ।
ਤੂੰ ਜੇ ਚਿੱਤਰ ਨਾ ਖਾ ਲੈ, ਤੂੰ ਚੱਲ ਜਾਓ, ਖੜੇ ਆ ਮੋਰੇ।
ਆ ਹੋਰ ਮਾਸੀ ਤੈਨੂੰ ਵੀ ਇੱਥੇ ਫਿਰ ਤੂੰ ਗਲਤ ਕਿ ਮੰਗਦੇ ਹੋਏ ਭਰਾਵਾ, ਮਿਹਨਤ ਵਾਲੀ ਗੱਲ ਆ, ਮੇਰੇ ਭਤੀਜੇ ਦਾ ਹੈਗਾ ਭਾਣਜੇ ਦਾ ਦਿਮਾਗ।
ਆ ਆ ਮੋਰ ਆ ਦੇਖ ਬੇ, ਉਰੇ ਕਰ ਲਾ, ਫਾਹੇ ਹੋਣੇ ਦੇ ਕਿੱਦਾਂ ਬੈਠਾ ਚੌਂਕੜਾ ਲਾ ਕੇ।
ਹੋਰ ਕੀ ਆ, ਕਣਕ ਕਿਤੇ ਠਾਣੇ ਹੀ ਨਾ ਬੀਜਣੀ ਪੈ ਜਵੇ ਇਦਾਂ ਦਾ ਥੱਲੇ ਦੇ।
ਆ ਬਹਿ ਜਾ, ਚੁੱਪ ਕਰ ਜਾ,
ਕਿਹੋ ਜਿਹੀਆਂ ਗੱਲਾਂ
ਹੋਰ
ਕੋਈ ਚੱਜ ਦੀਆਂ ਗੱਲਾਂ ਕਰਿਆ ਕਰ।
ਬੋਲਦਾ ਮਾਸੀ ਇਹ।
ਚੱਜ ਦੀਆਂ ਤੇਰੇ ਨਾਲ ਲਵ ਸਟੋਰੀ ਛੋੜ ਲਵਾਂ।
ਆਹੋ।
ਪਹਿਲੇ ਮੇਰੀ ਗੱਲ ਸੁਣ ਮਾਸੀ, ਕੋਈ ਉਦਾਂ ਹੀ ਸਹੇਲੀ ਕੋਈ ਕਰਾ ਦੇ, ਕੋਈ ਆਪਣੇ ਪਿੰਡੋਂ ਸਾਕ ਹੀ ਕਰਾ ਦੇ।
ਹਾਂ ਹਾਂ, ਕਰਾ ਦੇ
ਮੈਂ ਤਾਂ ਲੋਕਾਂ ਦੀਆਂ ਮਾਸੀਆਂ, ਭੂਆ, ਚਾਚੀਆਂ, ਤਾਈਆਂ ਮਿੰਟ ਮਾਰਦੀਆਂ, ਪਿੰਡੋਂ ਹੀ ਸਾਕ ਕਰਾ ਦਿੰਦੀਆਂ।
ਕੋਈ ਨੀ, ਤੂੰ ਤਾਂ ਬੇ ਗੱਡੀ ਚਲਾ ਲਾ, ਬੇ ਗੱਡੀ ਚਲਾ ਲਾ।
ਗੱਡੀ ਛੱਡ ਤੂੰ ਪਿੰਡ ਦੀ ਜਗ੍ਹਾ, ਤੂੰ ਲਾਂਭਲੇ ਪਿੰਡ,
ਬੇ ਬੇ ਭਾਈ, ਬੇ ਪਾਪੀਆ, ਬੇ ਪਾਪੀਆ,
ਤੂੰ ਤਾਂ ਲਾਂਭਲੇ ਪਿੰਡ ਵੀ ਨਹੀਂ ਮੇਰਾ ਸਾਕ ਕਰਾਉਂਦੀ।
ਕਿ ਬਾ ਤੇਰੇ ਸਾਕ ਬਥੇਰਾ ਸੋਹਣਾ ਲੈ।
ਜਾ ਯਾਰ ਤੂੰ ਕਰਾ ਦੇ,
ਮੂਰੇ ਮੂਰੇ ਮੋਟਰਸਾਈਕਲ ਆ।
ਵੇ ਮੋਰੇ ਮੁੰਡਿਆ, ਉਹ ਕੰਜਰ ਦਿਆ ਪੁੱਤਾ।
ਮੈਂ ਤੇਰੇ ਵੱਲ ਤੇ ਮੇਰਾ ਸਾਕ ਕਰਾ ਕੇ ਦੇ।
ਹਾਂ, ਮੈਂ ਹੁਣ ਦੱਸਦੀ ਮੰਨੀ, ਮੈਂ ਨਹੀਂ ਬਹਿਣਾ, ਮੈਂ ਨਹੀਂ ਗੱਡੀ 'ਚ ਬਹਿਣਾ।
ਤਾਰ ਤਾਰ ਮਾਸੀ ਕਹਿੰਦੀ ਮੈਂ ਗੱਡੀ 'ਚ ਨਹੀਂ ਬਹਿਣਾ, ਤਾਰ ਦੇ।
ਆਰਾਮ ਦੇ। ਆ
ਪਹਿਲਾਂ ਹੁਣ ਪੁੱਛ ਲੈਨੇ ਕਿਸੇ ਨੂੰ ਆਪਾਂ, ਤਾਰੇ ਲੜੋਏ ਜਾਣਾ, ਉਹ ਭਾਈਏ ਨੂੰ ਪੁੱਛਦੇ ਆ।
ਆਹੋ ਆ ਨਹੀਂ, ਹੁਣ ਆ ਗਏ ਉਸੇ ਪਿੰਡ।
ਆਏ ਨਹੀਂ, ਆਏ ਨਹੀਂ।
ਆਹ ਹੁਣ ਕਿਹੜਾ ਪਿੰਡ ਆ?
ਉਹ ਫੋਨ ਨਾ ਬਾਹਰ ਨੂੰ ਕੱਢਿਆ ਕਰ ਇੰਨਾ ਜਿਹਾ। ਅੰਕਲ, ਤਾਰੇ ਬੈਂਕ ਵਾਲੇ ਦੇ ਜਾਣਾ।
ਅੱਛਾ, ਜਿਹਦੇ ਵਿਆਹ ਆ।
ਹਾਂਜੀ,
ਕਿਹੜੇ ਪਿੰਡੋਂ ਆਏ ਆ?
ਅਸੀਂ ਆਏ ਆ ਪਟਿਆਲੇ ਤੋਂ।
ਪਟਿਆਲੇ ਤੋਂ।
ਅੱਛਾ, ਹੁਣ ਮੈਂ ਸਮਝਿਆ ਗੱਲ। ਇਹ ਉੱਥੋਂ ਸਿੱਧਾ ਜਾ ਕੇ ਪਹਿਲੇ ਮੋੜ ਜਿਹੜਾ ਮੋਹਰੇ ਟੈਂਟ ਲੱਗਾ, ਸਭ ਕੁਝ ਹੀ ਆ।
ਹਾਂਜੀ, ਠੀਕ ਆ।
ਹਾਂ, ਮੈਨੂੰ ਗੁਰਮੇਜ ਕੋਈ ਗੁਰਮੇਜ ਨੂੰ।